ਹਾਂਜੀ ਪੰਚ ਸਾਹਿਬ, ਦੱਸੋ ਸਾਨੂੰ ਡੇਟ ਪਿੰਨੀਆਂ ਦੀ ਕਦੋਂ ਹੈ?
ਫਿਰ ਪਿੰਨੀਆਂ ਕਦੋਂ ਖਵਾ ਰਹੇ ਹੋ ਤੁਸੀਂ?
ਮਾਂ ਜਿੰਨੇ ਮਰਜ਼ੀ ਗੁੰਡੇ ਖੜਕਾਈ ਜਾਓ, ਮੈਂ ਨਹੀਂ ਖੋਲਣੇ।
ਕੁੰਡਾ ਨਹੀਂ ਖੋਲਦਾ?
ਗੁੰਡਾ ਤਾਂ ਖੋਲਦਾ ਜਿਹਦੀ ਕਿ ਬੰਦਾ ਦੂਆ ਨਾ ਹੁੰਦਾ ਸਾਗ ਵਾਲਾ।
ਸਭ ਤੋਂ ਵੱਧ ਸੀਪ ਕਿਹੜੇ ਬੰਦੇ ਤੇ ਲਾਉਂਦੇ ਤੁਸੀਂ?
ਆਹੀ ਹੈ ਜੀ।
ਸੀਪ ਤਾਂ
ਹੱਸਦੇ ਬਹੁਤ ਸੋਹਣਾ, ਹੱਸ ਕੇ ਦਿਖਾ। ਹੱਸਦੇ ਚੁਤਾਲੀ, ਪੰਤਾਲੀ। ਏ ਬਾਈ, ਫਿਰ ਕਿੰਨੀਆਂ ਸਹੇਲੀਆਂ ਰਹੀਆਂ?
ਸਹੇਲੀਆਂ ਬਥੇਰੀਆਂ, ਅਣਗਿਣਤ ਅਣਗਿਣਤ।
ਤੁਹਾਡੀਆਂ ਕਿੰਨੀਆਂ ਕੁ ਰਹੀਆਂ ਨੇ?
ਨਾ, ਆਪਾਂ ਨੇ ਨਹੀਂ।
ਨਾ ਜੀ, ਇਹਦਾ ਤਾਂ ਹੁਣ ਵੀ ਨਾਂ ਚੱਲਦਾ। ਉਹ ਕਹਿੰਦੀ ਜਿੱਥੇ ਮਰਜ਼ੀ ਬੰਗਾ ਚੜਵਾ ਲਈ, ਮਿੱਤਰਾਂ ਦਾ ਨਾਂ ਚੱਲਦਾ।
ਜੇ ਤੁਹਾਡੀ ਸਹੇਲੀ ਨੇ ਤੁਸੀਂ ਇਹਨਾਂ ਬਾਰੇ ਦੱਸ ਦੇਣਾ।
ਇਹਦੇ ਕਈ ਆ ਤਾਂ ਹੁਣ ਥੋੜਾ ਜਿਹਾ ਦਾੜੀ ਚਿੱਟੀ ਆ ਗਈ ਸੀ ਤਾਂ ਹਟ ਗਏ ਜੀ ਇਹ।
ਇਹ ਵੀ ਆ ਗਈ ਜੀ, ਇਹਦੇ ਵੀ ਚਿੱਟੀ ਦਾੜੀ ਆ ਗਈ ਆ।
ਇਹ ਨਹੀਂ ਤਾਂ ਨਹੀਂ ਤਾਂ
ਤੁਹਾਨੂੰ ਸ਼ਰਮ ਤਾਂ ਨਹੀਂ ਦੱਸਦਾ ਨਾ, ਹੁਣ ਪੀਲਾ ਪਟਕਾ ਬੰਨਿਆ ਵਾ ਭਗਵੰਤ ਮਾਨ ਵਾਲਾ। ਆ ਵੀ ਸ਼ਿਕਾਰੀ ਹੈ।
ਬਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਕੀ ਨਾਮ ਹੈ ਜੀ?
ਮੇਰਾ ਨਾਮ ਜਤਿੰਦਰ ਸਿੰਘ ਹੈ ਜੀ।
ਬਾਈ ਤੁਸੀਂ ਕੀ ਕਰਦੇ ਹੋ?
ਮੈਂ ਜੀ ਖੇਤੀਬਾੜੀ।
ਬਾਈ ਪਿੰਡ ਦਾ ਕੋਈ ਯਾਦ ਦੱਸੋ ਪਿੰਡ ਦੀ।
ਸਾਡੇ ਪਿੰਡ ਦੀ ਯਾਦ ਜੀ ਇਹੀ ਹੈ ਵੀ ਸਾਡਾ ਪਿੰਡ ਬਹੁਤ ਵਧੀਆ, ਨਿਊ ਚੰਡੀਗੜ੍ਹ ਪੁਆਧ ਦਾ ਏਰੀਆ ਜੀ, ਅਤੇ ਪਿੰਡ ਦੇ ਵਿੱਚ ਇੱਕ ਆ ਸਾਰਾ ਪਿੰਡ ਦਾ, ਬਹੁਤ ਵਧੀਆ ਪਿੰਡ ਹੈ ਜੀ ਸਾਡਾ।
ਇਲੈਕਸ਼ਨ ਹੋ ਕੇ ਲੰਘਿਆ, ਹੁਣ ਵਧੀਆ ਰਿਹਾ ਮਾਹੌਲ?
ਹਾਂਜੀ, ਸਾਡੇ ਪਿੰਡ ਸੰਮਤੀ ਹੋਈ ਹੈ ਜੀ, ਇਹ ਸਰਪੰਚ ਬੈਠਾ, ਸੰਮਤੀ ਨਾਲ ਸਰਪੰਚ ਚੁਣਿਆ ਸੀ ਅਤੇ ਬਹੁਤ ਵਧੀਆ ਮਾਹੌਲ ਹੈ, ਸਭ ਮਿਲ ਜੁਲ ਕੇ ਰਹਿੰਦੇ ਜੀ, ਏਕਾ ਪਿੰਡ ਦਾ।
ਬੜਾ ਰੌਣਕਾਂ ਰੌਣਕਾਂ ਕਦੋਂ ਕੁ ਲੱਗਦੀਆਂ ਨੇ?
ਰੌਣਕਾਂ ਤਾਂ ਸ਼ਾਮ ਨੂੰ ਤਾਂ ਰੋਜ਼ੇ ਲੱਗਦੀਆਂ ਜੀ, ਜੇ ਹੁਣ ਸਵੇਰੇ ਲਾਉਣੀਆਂ ਸਾਰੇ ਤਿਆਰ ਬੈਠੇ ਰੌਣਕਾਂ ਲਾਉਣ ਨੂੰ।
ਫਿਰ ਲਾਓ, ਕਿਵੇਂ ਦੀ ਰੌਣਕਾਂ ਲਾਉਂਦੇ ਹੋ?
ਰੌਣਕਾਂ ਤਾਂ ਜੀ ਬਸ ਇਹੀ ਹੈ ਜਿਹੜਾ ਸ਼ੁਗਲ ਕਰਨਾ, ਗੱਲਾਂ ਬਾਤਾਂ ਕਰਨੀਆਂ ਜੀ ਇੱਕ ਦੂਜੇ।
ਸ਼ੁਗਲ ਕੋਈ ਕਰਕੇ ਦਿਖਾਓ ਨਾ ਆਪਦੇ ਨਾਲ।
ਸਾਡਾ ਜੀ ਸਭ ਤੋਂ ਮੇਨ ਬੰਦਾ ਜੀ ਪੰਚ ਹੈ ਪਿੰਡ ਦਾ, ਕੁਲਦੀਪ ਸਿੰਘ। ਅਸੀਂ ਉਹਦੇ ਨਾਲ ਹਰ ਇੱਕ ਤਰ੍ਹਾਂ ਦਾ ਸ਼ੁਗਲ ਕਰ ਲੈਂਦੇ ਹਾਂ। ਉਹ ਸਾਡਾ, ਉਹਨੂੰ ਐਜ਼ ਏ ਅਸੀਂ ਫਾਦਰ ਵੀ ਮੰਨਦੇ ਹਾਂ, ਸਾਡਾ ਵੈਸੇ ਚਾਚਾ ਲੱਗਦਾ, ਅਤੇ ਅਸੀਂ ਜਿਹੜੀ ਮਰਜ਼ੀ ਉਹਦੇ ਨਾਲ ਗੱਲ ਖੁੱਲ੍ਹ ਕੇ ਕਰ ਸਕਦੇ ਹਾਂ। ਅਤੇ ਵੈਸੇ ਵੀ ਉਹ ਪਿੰਡ ਦਾ ਜਣੀ ਆਏ ਆ, ਸਾਰਿਆਂ ਦਾ ਕਰੀਬੀ ਜਿਹਾ ਹੈ, ਸਾਰਿਆਂ ਨਾਲ ਹਾਸੀ ਮਜ਼ਾਕ ਕਰਦਾ ਰਹਿੰਦਾ।
ਹੁਣ ਫਿਰ ਚਾਚਾ ਜੀ ਤੁਹਾਡੇ ਸਾਹਮਣੇ ਬੈਠੇ ਨੇ, ਉਹਨਾਂ ਨੂੰ ਕੋਈ ਸ਼ੁਗਲ ਕਰਕੇ ਦਿਖਾਓ।
ਸ਼ੁਗਲ ਤਾਂ ਅਸੀਂ ਕਹਿੰਦੇ ਇਹਨੇ ਪਿੰਨੀਆਂ ਬਣਾਈਆਂ ਹੋਈਆਂ, ਪਿੰਨੀਆਂ ਨਹੀਂ ਲਿਆਣ ਕੇ ਖਿਲਾਉਂਦਾ ਸਾਨੂੰ। ਇੱਕ ਕੱਲਾ ਗਜਰੇਲਾ ਕੱਲਾ ਖਾ ਗਿਆ, ਪਿੰਨੀਆਂ ਖਾ ਗਿਆ।
ਕੱਲੇ ਕੱਲੇ ਕੱਲੇ
ਨਾਲੇ ਇਹਨੂੰ ਇਹ ਦੇਖਣਾ ਚਾਹੀਦਾ ਵੀ ਸਾਰਾ ਪਿੰਡ ਸਾਡਾ ਦੋ ਪਾਸੇ ਪਿੰਡ ਹੈ, ਹੁਣ ਅਸੀਂ ਉਧਰੋਂ ਚੱਲ ਕੇ ਆਏ ਹਾਂ, ਸਾਹਮਣੇ ਨਵੀਂ ਕੋਠੀ ਬਣ ਰਹੀ ਹੈ, ਆਸਟ੍ਰੇਲੀਆ ਵਿੱਚ ਬੰਦੇ ਦਾ ਫਾਰਮ ਹੈ, ਤੇ ਦੇਖੋ ਤੁਸੀਂ ਕਿੰਨਾ ਬੰਦਾ ਚੰਗਾ ਹੋਊਗਾ ਜਿਹੜਾ ਲਿਆਣ ਕੇ ਪਿੰਨੀਆਂ ਨਹੀਂ ਖਿਲਾ ਸਕਦਾ ਸਾਨੂੰ।
ਫਿਰ ਹੁਣ ਦੱਸੋ ਵੀ ਕਦੋਂ ਅਸੀਂ
ਹਾਂਜੀ ਪੰਚ ਸਾਹਿਬ, ਦੱਸੋ ਸਾਨੂੰ ਡੇਟ ਪਿੰਨੀਆਂ ਦੀ ਕਦੋਂ ਹੈ? ਹੈਂ? ਹਾਲੇ ਪੱਕਾ ਨਹੀਂ ਜੀ ਹੋਇਆ।
ਇੱਕ ਸੰਮਤੀ ਉਧਰ ਹੀ ਪਾ ਲਓ ਨਾ ਫਿਰ।
ਹਾਂਜੀ ਦੱਸੋ ਫਿਰ, ਦੁੱਧ ਅਸੀਂ ਲਿਆਉਂਦੇ ਆ, ਦੁੱਧ ਅਸੀਂ ਲਿਆਉਂਗੇ ਆਪਣੇ ਕਿੰਨੀ ਤੇ। ਹਾਂਜੀ ਹਾਂ, ਇਹ ਸਾਡੇ ਸ਼ੁਗਲ ਹੈ ਜੀ। ਹਾਂਜੀ ਹਾਂ,
ਤੁਸੀਂ ਸਾਰਾ ਪਿੰਡ ਤੁਹਾਨੂੰ ਭਾਨੀ ਮਾਰਿਆ ਪਿੰਨੀਆਂ ਦਾ, ਫਿਰ ਪਿੰਨੀਆਂ ਕਦੋਂ ਖਵਾ ਰਹੇ ਹੋ ਤੁਸੀਂ?
ਇਹ ਮੇਰੀ ਕੀ ਗੱਲਾਂ ਹੋਈਆਂ ਵੇ ਜੀ ਪਹਿਲਾਂ, ਮੈਂ ਤਾਂ ਨਹੀਂ ਜਿਹਨਾਂ ਨੂੰ ਖਿਲਾਉਂਦਾ। ਇੱਕ ਬਹੁਤ ਚਿਰ ਦੀ ਗੱਲ ਹੋ ਗਈ ਜੀ, ਮੇਰਾ ਵਿਆਹ ਹੋਇਆ ਤਾਂ ਨਵਾਂ, ਮੈਂ ਉਹ ਜਾਂ ਟਰੈਕਟਰ ਘੱਟ ਹੁੰਦੇ ਤੇ ਪਿੰਡ ਮਾ, ਉਹ ਉਹ ਸਾਡੇ ਪਿੰਡ ਦੀ ਤੇ ਮਤਲਬ ਟਰੈਕਟਰ ਦਾ ਉਹ ਕਿਰਾਏ 'ਤੇ ਗੱਲ ਕਰਦੇ ਤੇ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਨੇ ਕਿਆ ਕਰਿਆ, ਪਹਿਲਾਂ ਰੋਟੀ ਪੂਰੀ ਖਾਧੀ ਵੀ ਤੀ ਜੀ ਆਪਣੇ ਘਰਾਂ ਦੁਪਹਿਰੇ ਨੂੰ।
ਠੀਕ ਹੈ ਜੀ। ਜੀ।
ਫਿਰ ਮੈਨੂੰ ਕਹਿੰਦੇ ਵੀ ਰੋਟੀ ਖਿਲਾ ਤਾਂ ਤੇਰੀ ਕਣਕ ਬੀਜੂਗੇ।
ਅੱਛਾ ਜੀ।
ਚਲੋ ਜੀ, ਮੈਂ ਰੋਟੀ ਖਿਲਾਤੀ, ਵੀ ਕਿੰਨੇ ਕੁ ਖਾ ਲੂੰਗੇ।
ਜੀ।
ਬਾ ਉਹ ਰੋਟੀ ਖਾਣ ਬੈਠ ਗਏ। ਇੱਕ ਬੰਦਾ ਮੈਂ ਉਹਨਾਂ ਦੇ ਕੋਲ ਬਿਠਾ ਲਿਆ, ਉਹ ਇੱਕ ਸਾਗ ਦੀ ਤੌੜੀ ਤੌੜੀ ਉਹ ਖਾ ਕੇ ਸਾਗ ਦੀ, ਉਹ ਤੀਹ ਰੋਟੀਆਂ ਖਾ ਕੇ ਬਾਹਰ ਮੈਂ ਉਹਨਾਂ ਨੇ ਪੈਰਾਂ ਹੱਥ ਲਾਏ ਵੀ ਬਾਬਾ ਮੇਰੀ ਕਣਕ ਬੀਜ ਦਿਓ, ਮੈਂ ਉਹ ਹੈ ਠੀਕ ਹੈ, ਨਵਾਂ ਵਿਆਹ ਹੋਇਆ ਕਿਤੇ ਉਹਨਾਂ ਨਾਲ ਉਹ ਕਰ ਦਿਓ ਹੈਂ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਤਾਂ ਮੈਂ ਹੱਥ ਲਾਏ। ਹੁਣ ਮੈਂ ਜਾਤੇ ਮਾੜਾ ਮੋਟਾ ਉਹ ਕਰਦਾ ਇਹਨਾਂ ਨੂੰ। ਹਾਂਜੀ,
ਨਹੀਂ ਫਿਰ ਪਿੰਨੀਆਂ ਦੱਸੋ, ਪਿੰਨੀਆਂ ਪਿੰਨੀਆਂ ਖਵਾਓਗੇ? ਨਹੀਂ
ਇੱਕ ਵਾਰੀ ਗੱਲ ਸੁਣੋ ਜੀ, ਆਹ ਆਪਣਾ ਆਏ ਬੈਠੇ ਹੈ, ਇਹ ਪੰਚ ਹੈ ਜੀ, ਮੇਰੀ ਗੱਲ ਪਹਿਲਾਂ ਰਿਹਾ। ਇਹ ਅਸੀਂ ਸੈਰ ਕਰਨ ਚਲੇ ਗਏ, ਇਹਨਾਂ ਨੂੰ ਇੱਕ ਉਹ ਵੀ ਮੁੰਡਾ ਦੂਆ ਸਾਗ ਵਾਲਾ ਵੀ ਗਏ ਤਾਂ ਜਿਹੜਾ ਪਹਿਲਾਂ ਖਾਧਿਆ ਤਾ, ਆਹ ਤਾਂ ਹੁਣੀ ਦੀ ਗੱਲ ਹੈ। ਇਹ ਚਲੇ ਗਏ ਮੇਰੀ ਗੱਲ, ਉੱਥੇ ਉਹ ਗੱਲਬਾਤ ਕਰ ਲਈ ਵੀ ਪਿੰਨੀਆਂ ਬਣਾਈ ਵੀ, ਇਹਨਾਂ ਨੂੰ ਪਤਾ ਲੱਗ ਗਿਆ ਜੀ ਪਿੰਨੀਆਂ ਬਣਾਈਆਂ ਵੀ ਆ।
ਠੀਕ ਹੈ ਜੀ।
ਮੈਂ ਘਰ ਆਣ ਕੇ ਵੜ ਗਿਆ ਸਵੇਰੀਓਂ, ਮੇਰੇ ਪਿੱਛੇ ਤੇ ਆਣ ਕੇ ਲੱਗੇ ਗੁੰਡੇ ਖੜਕਾਉਣ। ਮਾਂ ਜਿੰਨੇ ਮਰਜ਼ੀ ਗੁੰਡੇ ਖੜਕਾਈਓ, ਮੈਂ ਨਹੀਂ ਖੋਲ੍ਹਣੇ। ਇਹ ਗੱਲ ਇਹ ਕਰਦੇ ਜੀ। ਹੁਣ ਮੈਂ ਤਾਂ ਹੀ ਨਹੀਂ ਹੁਣ ਕਿਸੇ ਨੂੰ ਖਿਲਾਉਂਦਾ ਹੈ।
ਹੁਣ ਵਾਲੀ ਤੁਹਾਡੀ ਨਾ ਹੋਵੇ, ਤੁਸੀਂ ਪਿੰਨੀਆਂ ਨਹੀਂ ਖਵਾਉਣੀ ਬਣਨ ਵਾਲੇ?
ਨਹੀਂ, ਹੁਣ ਤਾਂ ਖਿਲਾ ਦੂੰਗੇ ਪਿੰਡੀਆਂ ਨਾ, ਤੁਹਾਨੂੰ ਤਾਂ ਖਿਲਾ ਦੂੰਗੇ। ਹਾਂਜੀ ਹਾਂ, ਇਹਦਾ ਪਤਾ ਨਹੀਂ ਇਹਨਾਂ ਦਾ ਕਿੰਨੇ ਕੁ ਖਾ ਜਵੇਂ ਇਹ, ਕੋਈ ਪਤਾ ਨਹੀਂ ਇਹਨਾਂ ਦਾ।
ਨਹੀਂ ਸਾਨੂੰ ਖਵਾਓਗੇ? ਨਹੀਂ ਹੁਣ ਸਾਡੇ ਬਾਰੇ ਕਿਹੜਾ ਪਤਾ ਸੀ ਕਿੰਨੀਆਂ ਖਾਂਦੇ ਕਿੰਨੀਆਂ ਨਹੀਂ ਖਾਂਦੇ।
ਤੁਸੀਂ ਤਾਂ ਚਲੋ ਬਸਰਮ ਕਹਿ ਕੇ ਇੱਕ ਇੱਕ ਦੋ ਦੋ ਖਾ ਲੂੰਗੇ।
ਬੇਸ਼ਰਮ ਅਸੀਂ ਵੀ ਪੂਰੇ ਬੇਸ਼ਰਮ ਆ, ਅਸੀਂ ਵੀ ਢੀਠ ਆ ਪੂਰੇ।
ਹੈਂ ਜੀ, ਕੋਈ ਇੱਕ ਵਾਰ ਖਾ ਜੂਗੇ ਤੁਸੀਂ ਤਾਂ, ਉਹ ਤਾਂ ਰੋਜ਼ੇ ਖੜੇ ਰਹਿੰਦੇ ਬਾਹਰ ਮੂਹਰੇ। ਹਾਂਜੀ, ਇਹ ਗੱਲ ਹੈ। ਹਾਂ,
ਬਾਈ ਫਿਰ ਜਦੋਂ ਹੁਣ ਸ਼ਾਮ ਨੂੰ ਤੁਸੀਂ ਇਕੱਠੇ ਹੁੰਦੇ ਹੋ, ਸਭ ਤੋਂ ਵੱਧ ਸੀਪ ਕਿਹੜੇ ਬੰਦੇ ਤੇ ਲਾਉਂਦੇ ਤੁਸੀਂ?
ਆਹੀ ਹੈ ਜੀ।
ਸੀਪ ਤਾਂ ਸੀਪ ਤਾਂ ਮੇਰੇ ਬਰੇ ਲੱਗਦੀ ਜ਼ਿਆਦਾ। ਹਾਂਜੀ,
ਫਿਰ ਬਚਦੇ ਬਚਦੇ ਕਿਵੇਂ ਹੋ? ਚਲੋ ਤੁਹਾਡੇ ਤੇ ਲੱਗਦੀ ਹੈ, ਫਿਰ ਬਚਦੇ ਕਿਵੇਂ ਹੋ?
ਬਾਤ ਤਾਂ ਹੁਣ ਆਇਆ ਵੀ ਹਾਸੀ ਮਖੌਲ ਚੱਲੀ ਜਾਂਦਾ ਉਰੇ, ਅਸੀਂ ਕਿਹੜਾ ਗੁੱਸਾ ਕਰਦੇ ਕਿਸੇ ਦਾ।
ਨਹੀਂ ਮੰਨ ਲਓ ਤੁਹਾਡੇ ਤੇ ਸਭ ਤੋਂ ਵੱਧ ਸੀਪ ਲਾਉਂਦਾ ਕੌਣ ਆ?
ਹੈਂ ਜੀ, ਇਹ ਸਾਰੇ ਬੈਠੇ ਜੀ
ਲਾਉਂਦਾ ਕੌਣ ਆ?
ਮੈਂ ਲਾਉਂਦਾ ਜੀ ਜ਼ਿਆਦਾ।
ਪੱਧਰ ਤੇ।
ਆ ਗਿਆ ਫਿਰ ਮੈਂ ਤੁਹਾਡੇ ਕੋਲ ਹੀ ਆ ਗਿਆ।
ਸਤਿ ਸ੍ਰੀ ਅਕਾਲ ਜੀ। ਇਹ ਕਹਿੰਦਾ ਜੀ ਆਟੇ ਨੂੰ ਸੁਸਰੀ ਲੱਗਦੀ ਹੈ, ਫਿਰ ਅਸੀਂ ਬੰਦੇ ਭੇਜਤੇ।
ਅੱਛਾ ਜੀ। ਅੱਛਾ ਜੀ।
ਬਾ ਫਿਰ ਰੌਣ ਲੱਗ ਗਿਆ, ਕਹਿੰਦਾ ਮੇਰਾ ਮੱਕੀ ਦਾ ਆਟਾ ਮੁਕਾ ਗਈ, ਸਾਗ ਦੀ ਤੌੜੀ ਮੁਕਾਤੀ। ਹਾਂ, ਸ਼ਾਮ ਨੂੰ ਇਹਨਾਂ ਨੇ ਮੰਗੀ ਸ਼ਰਾਬ, ਫਿਰ ਇਹਨੇ ਸ਼ਰਾਬ ਨਹੀਂ ਪਿਲਾਈ, ਇਹਨਾਂ ਨੇ ਸੁਹਾਗਾ ਨਹੀਂ ਮਾਰਿਆ ਫਿਰ।
ਠੀਕ ਹੈ ਜੀ।
ਹਾਂ, ਫਿਰ ਰਹਿ ਗਿਆ ਜੀ ਇੱਕ ਨੇ ਬਸ।
ਚਲੋ ਬਾਈ ਹੁਣ ਤਾਂ ਸਮਝ ਲਓ ਵੀ ਸ਼ਾਮ ਦਾ ਮਾਹੌਲ ਜੰਮਿਆ ਪੂਰਾ, ਵੀ ਇਹ ਤੁਰੇ ਆਉਂਦੇ ਆ। ਠੀਕ ਹੈ ਜੀ।
ਇਹਨਾਂ ਨੂੰ ਤੁਸੀਂ ਹੁਣ ਸਾਰਿਆਂ ਨੇ ਇਕੱਠੇ ਕਰ ਲਿਆ ਵੀ ਹਾਂ ਇਹਦੇ ਆਉਣ ਸਾਰ ਅਸੀਂ ਸੀਪ ਲਾਉਣੀ ਆ।
ਹਾਂ, ਲਾਉਣੀ ਲਾਉਣੀ ਹੈ ਜੀ।
ਠੀਕ ਹੈ ਜੀ, ਕਿਵੇਂ ਲਾਉਣੀ ਆ ਇਹ ਦੱਸੋ ਫਿਰ, ਲਾ ਕੇ ਦਿਖਾਓ ਹੁਣ।
ਬਾ ਇਹਨੇ ਜਿਹੜੀ ਗੱਲ ਪਹਿਲਾਂ ਕਹਿਣੀ ਹੈ, ਸਾਨੂੰ ਕਹਿਣੀ ਹੈ, ਅਸੀਂ ਇਹਨੂੰ ਪਹਿਲਾਂ ਹੀ ਕਹਿ ਦੇਣੀ ਹੈ।
ਕਿਹੜੀ ਗੱਲ ਕਿਹੜੀ ਗੱਲ?
ਜੇ ਆਹ ਮੋਟਰਸਾਈਕਲ ਪਰ ਆਉਂਦਾ ਫਿਰ ਕਹਿੰਦੇ ਨੇ ਮੋਟਰਸਾਈਕਲ ਪਰ ਤੇ ਗੱਡੀ ਪਰ ਆ ਗਿਆ। ਜੇ ਸਾਈਕਲ ਪਰ ਆਉਂਦਾ ਫਿਰ ਅਸੀਂ ਕਹਿੰਦੇ ਗ- ਗ- ਮੋਟਰਸਾਈਕਲ ਦੇ ਵੀ ਥੱਲੇ ਉਤਰ ਗਿਆ।
ਠੀਕ ਹੈ।
ਇੱਕ ਵਾਰੀ ਦੀ ਗੱਲ ਹੈ ਜੀ, ਮੈਂ ਇੱਥੇ ਚਲੇ ਗਿਆ ਆਪਣਾ ਸੈਰ ਕਰਦੇ ਨਾ ਆਪਾਂ ਸ਼ਾਮ ਨੂੰ, ਮੈਂ ਨਵਾਂ ਸਾਈਕਲ ਲੈ ਲਿਆ।
ਹਾਂਜੀ ਹਾਂਜੀ। ਠੀਕ ਹੈ ਜੀ।
ਨਵਾਂ ਸਾਈਕਲ ਲੈ ਕੇ ਮੈਂ ਚਲੇ ਗਿਆ ਉੱਧਰ ਨੂੰ, ਮੈਂ ਮੁੱਲਾਂਪੁਰ ਜਾ ਕੇ ਆਉਣਾ ਅੱਜ।
ਹਾਂਜੀ।
ਮਨ ਤਾਂ ਆ ਜਾਓ, ਮੈਂ ਸਲਾਂਤਪੁਰੇ ਗਿਆ, ਉੱਥੋਂ ਦੋ ਤਿੰਨ ਜਾਣੇ ਜਾਣਦੇ ਆਪਾਂ ਨੂੰ। ਉਹ ਕਹਿੰਦੇ ਕਿਆ ਗੱਲ ਹੋ ਗਈ ਵੀ ਇੰਨੀ ਗਰੀਬੀ ਆ ਗਈ ਵੀ ਤੂੰ ਸਾਈਕਲ ਪਰ ਆ ਗਿਆ। ਫੇਰ ਜੀ ਮੈਂ ਗਾਹਾਂ ਚਲੇ ਗਿਆ, ਫਿਰ ਸਾਡੇ ਪਿੰਡ ਦੀ ਗੱਡੀ ਟੱਕਰ ਗਈ। ਉਹ ਕਹਿੰਦੇ ਵੀ ਤੂੰ ਸਾਈਕਲ ਉਰੀ ਖੜਾ ਦੇ ਵੀ ਸਾਡੀ ਕੇ ਬੈਠ ਜਾ ਜੇ ਤੇਰੇ ਕੋਲ ਪੈਸੇ ਮੁੱਕ ਗਏ।
ਹਾਂਜੀ ਹਾਂਜੀ।
ਚਲੋ ਜੀ, ਮੈਂ ਮੁੱਲਾਂਪੁਰ ਚਲੇ ਗਿਆ। ਮੈਂ ਮੁੱਲਾ ਬਹੁਤ ਦੇਰ ਰਾਤ ਬੈਠਿਆ ਰਿਹਾ, ਮੈਂ ਹਨੇਰਾ ਹੋਈ, ਮੈਂ ਹਨੇਰਾ ਹੋਈ ਜਾਊਂਗਾ ਘਰਾਂ ਨੂੰ ਹੁਣ, ਵੀ ਟੋਕੂਗਾ ਨਹੀਂ। ਦੋ ਬੰਦੇ ਫੇਰ ਟੱਕਰ ਗਏ ਮੈਨੂੰ, ਮੁੜ ਕੇ ਸਾਈਕਲ ਹੀ ਨਹੀਂ ਚੱਕ ਹੋਇਆ। ਮੈਂ ਰਾ ਮੇਰਾ ਸੈਰ ਕਰ- ਸੈਰ ਵਾਸਤੇ ਲਿਆ ਸਾਈਕਲ, ਫਿਰ ਤੁਸੀਂ ਮਾਂ ਉਹ ਕਰਦੇ ਫਿਰਦੇ। ਹਾਂਜੀ ਹਾਂ।
ਬਈ ਹੋਰ ਇੱਕ ਤਾਂ ਚਲੋ ਇਹ ਤਾਂ ਤੁਸੀਂ ਲਾਉਂਦੇ ਹੋ, ਹੋਰ ਕਿਹੜਾ ਬੰਦਾ ਆਉਂਦਾ ਤੁਹਾਡੀ ਜੜ ਥੱਲੇ?
ਬਾਜੀ ਸਾਰੇ ਆਈ ਜਾਂਦੇ ਆ ਜੀ। ਹਾਂ, ਸਾਰੇ ਮੁੰਡਿਆਂ ਨਾਲ ਹਾਸੀ ਮਖੌਲ ਆਪਣਾ, ਮੁੰਡਿਆਂ ਨਾਲ ਮੁੰਡੇ, ਬਜ਼ੁਰਗਾਂ ਨਾਲ ਬਜ਼ੁਰਗ,
ਸਾਡੇ ਪਿੰਡ ਮਾ ਜੀ ਦੇਖ ਕੋਈ ਸਾਡੇ ਪਿੰਡ ਮਾ ਕੋਈ ਸਿਆਣਾ ਨਹੀਂ,
ਮੁੰਡੇ ਮੁੰਡੇ ਨੂੰ ਕਿਹੜੇ ਸਭ ਤੋਂ ਥੱਲੇ ਤੁਸੀਂ ਸੀਪ ਲਾਉਂਦੇ ਹੋ?
ਸਾਰੇ ਮੁੰਡੇ ਆਪਣੇ ਹੀ ਐ, ਕੋਈ ਨਹੀਂ ਗੁੱਸਾ ਕਰਦਾ ਸਾਡਾ।
ਸਾਰੇ ਆਪਣੇ ਹੀ ਆ ਇਹ।
ਹਾਂ,
ਜੇ ਮੰਨ ਲਓ ਕੋਈ ਗੁੱਸੇ ਗੁੱਸਾ ਹੋ ਜਾਂਦਾ, ਯਾਨੀ ਕਈ ਵਾਰ ਗੁੱਸਾ ਲੱਗ ਜਾਂਦਾ ਨਾ ਕਿਸੇ।
ਉਹ ਇਹਨਾਂ ਨੂੰ ਬੁਲਾਉਂਦੇ ਹੀ ਨਹੀਂ ਅਸੀਂ। ਹਾਂ,
ਇਹ ਗੱਲ ਹੈ।
ਰੁਤਬਾ ਦੇ ਕੇ ਹੀ ਬੰਦਾ ਛੇੜਿਆ ਜਾਂਦਾ,
ਨਹੀਂ, ਮੰਨ ਲਓ ਤੁਸੀਂ ਕਿਸੇ ਨੇ ਗੁੱਸਾ ਕਰ ਲਿਆ, ਮੰਨ ਲਓ ਨਾ, ਚਲੋ ਵੈਸੇ ਤਾਂ ਗੁੱਸੇ ਵਾਲੇ ਹੈ ਨਹੀਂ ਗੇ, ਚਲੋ ਇੱਕ ਨੂੰ ਗੁੱਸਾ ਲੱਗ ਗਿਆ ਕਿਸੇ ਗੱਲ ਦਾ, ਫਿਰ ਉਹਨੂੰ ਮਨਾਉਂਦੇ ਕਿਵੇਂ ਹੋ ਤੁਸੀਂ?
ਉਹ ਆਪੇ ਲੱਗ ਜਾਂਦੇ ਮੇਰੀ ਕਾ ਬੋਲਣ,
ਬਸ ਫਿਰ ਇੱਕਣੇ ਬਣਾ ਲੈਂਦੇ, ਆਪੇ ਲੱਗ
ਹਾਂਜੀ।
ਆਪੇ ਲੱਗ ਜਾਂਦੇ ਬੋਲਣ।
ਜਾਂਦਾ ਬੋਲਣ ਦੂਏ ਦਿਨ, ਆ
ਹਾਂ,
ਅੱਛਾ, ਯਾਨੀ ਕੋਈ ਵੱਡਾ।
ਫਲਾਣਾ ਸਾਹਿਬ ਕਿਆ ਹਾਲ ਹੈ,
ਉਹਨਾਂ ਪਾ ਕੋਈ ਬੰਦਾ ਨਹੀਂ ਖੜਦਾ, ਸਾਡੇ ਪਾ ਦਸ ਖੜੇ ਉਹਨੇ ਆਪੇ ਲੱਗ ਜਾਂਦੇ ਬੁਲਾਉਣ ਉਹ।
ਬੋਲਣ ਲੱਗ ਜਾਂਦਾ। ਹਾਂ
ਹਾਂਜੀ ਹਾਂ,
ਠੀਕ ਹੈ। ਹੋਰ ਬਈ ਸਤਿ ਸ਼੍ਰੀ ਅਕਾਲ ਜੀ।
ਇਹਨਾਂ ਕੋਲ ਕਰੋ ਜੀ, ਮੈਂ ਮੇਰੇ ਪਾ ਨਹੀਂ ਚੱਲਣਾ ਜੀ।
ਹਾਂਜੀ।
ਕਰ ਲੈ ਕੋਈ
ਨਹੀਂ, ਮੈਂ ਨਹੀਂ, ਨਹੀਂ ਮੇਰੇ
ਨਾ ਨਾ, ਤੁਸੀਂ ਬੋਲ ਪੋ। ਤੁਸੀਂ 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 ਹੱਸਦੇ ਤੁਸੀਂ ਹੱਸਦੇ ਹੱਸਦੇ ਬਹੁਤ ਸੋਹਣਾ, ਹੱਸ ਕੇ ਦਿਖਾ ਦਿਓ।
ਨਹੀਂ, ਮੈਂ ਹੱਥ ਤਾਂ ਹਾਂ, ਮੈਂ ਨਹੀਂ ਜਾਣੀ ਜੀ, ਮੇਰੇ ਕੋਲ ਨਹੀਂ ਹੋਣੀ ਜੀ।
ਕੋਈ ਗੱਲਬਾਤ ਤੁਸੀਂ ਵੀ ਦੱਸ ਦਿਓ। ਹਾਂਜੀ। ਹੱਸਦੇ ਨਹੀਂ ਲੱਗਦੇ, ਕੁਝ ਨਹੀਂ ਹੁੰਦਾ, ਅੱਜ ਅੱਜ ਸੰਗ ਲਾ ਦਿਓ, ਕੋਈ ਚੱਕਰ ਨਹੀਂ।
ਨਾ, ਮੇਰੇ ਪਾ ਨਹੀਂ ਹੋਣੀ ਜੀ।
ਹਾਂ ਜੀ ਹਾਂ, ਇਹਨੂੰ ਤਾਂ ਆਪਣੇ ਕੰਮ ਤੇ ਨਹੀਂ ਵੇਲ ਮਿਲਦਾ, ਖੇਤਾਂ ਵਿੱਚ ਹੀ ਰਹਿੰਦੇ ਆ।
ਇਹ ਤਾਂ ਇਹ ਤਾਂ ਸਾਰਾ ਦਿਨ ਖੇਤਾਂ 'ਮਾ ਹੀ ਰਹਿੰਦੇ ਜੀ।
ਹੁਣ ਵੀ ਇਹਨੂੰ ਟਰੈਕਟਰ ਹੀ ਦਿਖਦਾ, ਮੋਟਰ।
ਅੱਛਾ, ਖੇਤੀਬਾੜੀ ਦਾ ਬਾਈ ਸ਼ੌਂਕ ਹੈ ਫਿਰ?
ਹਾਂ ਜੀ, ਹਾਂ, ਖੇਤੀ ਵਧੀਆ ਕਰ।
ਬਹੁਤ ਸ਼ੌਂਕ ਹੈ ਜੀ ਇਹਨਾਂ ਨੂੰ ਤਾਂ।
ਅੱਛਾ ਜੀ। ਕਿੰਨੀ ਪੈਲੀ ਪੁਲੀ ਵਧੀਆ?
ਹਾਂ ਜੀ, ਪੈਲੀ ਵਧੀਆ ਜੀ।
ਇਹ ਤਾਂ ਅੱਠ ਅੱਠ ਰਾਤਾਂ ਨਹੀਂ ਸੌਂਦਾ, ਅੱਠ ਅੱਠ ਦਿਨ।
ਅੱਛਾ ਜੀ।
ਹਾਂ, ਜਾਂ ਕੰਮ ਕਰਦਾ, ਸਭ ਤੋਂ ਬੜਾ ਜ਼ਿਮੀਦਾਰ ਹੈ ਗਰਾਉਂ।
ਠੀਕ ਹੈ ਜੀ।
ਹਾਂ,
ਅੱਧੇ ਪਿੰਡ ਦਾ ਜੀ ਇਹਨੂੰ ਪਤਾ ਨਹੀਂ ਹੈ ਹੁਣ ਤੱਕ, ਕਿਉਂ ਖੇਤਾਂ 'ਮਾ ਰਹਿੰਦੇ ਸਾਰਾ ਦਿਨ, ਕਿਸੇ ਦਾ ਇਹਨਾਂ ਨੂੰ ਇੰਨਾ ਨਹੀਂ ਪਤਾ ਨਹੀਂ ਜੀ ਇਹਨਾਂ ਨੂੰ।
ਅੱਛਾ ਜੀ। ਹੈ ਜੀ।
ਇਸੀ ਦਾ ਪਤਾ ਵਾ ਪੜਾਉਂਦਾ ਨਾ, ਨਾ ਪਤਾ ਨਹੀਂ ਲੱਗਦਾ, ਲੁਕੋ ਕੇ ਬਣਾਉਂਦਾ ਨਾ।
ਪਿੰਨੀਆਂ ਬਾਰੇ ਪਤਾ
ਨਾ ਪਤਾ ਨਹੀਂ, ਲੁਕੋ ਕੇ ਹੀ ਬਣਾਉਂਦਾ ਜੀ।
ਬਾਈ? ਫਿਰ ਜਦੋਂ ਖੇਤੀ ਕਰਦੇ ਹੋ ਤੁਸੀਂ ਉਦੋਂ ਫਿਰ ਟਰੈਕਟਰ ਤੇ ਗਾਣੇ ਗੁਣੇ ਚੱਲਦੇ ਆ?
ਅਸੀਂ ਨਹੀਂ ਲਾਉਂਦੇ ਜੀ ਗਾਣੇ।
ਨਹੀਂ ਲਾਉਂਦੇ?
ਨਾ ਜੀ।
ਗਾਉਣ ਨਹੀਂ ਲਾਉਂਦੇ, ਆਪਣਾ ਖੇਤ ਵਿੱਚ ਆ ਘਰਾਂ ਸਾਰਾ ਦਿਨ ਰਹਿਣਾ ਇਹਨਾਂ ਨੇ, ਬਾਹਰ ਨਹੀਂ ਜਾਣਾ ਕਿਸੇ ਕੋਲ।
ਅੱਛਾ ਜੀ। ਤੁਸੀਂ ਲਾਉਂਦੇ ਹੋ ਫਿਰ ਗਾਣੇ ਗੁਣੇ?
ਨਾ,
ਇਹ ਤਾਂ ਲਾਇਆ ਕਰਦਾ ਜੀ ਪਹਿਲਾਂ, ਲਾਉਂਦਾ ਤਾਂ ਪਹਿਲਾਂ ਇਹ ਟਰੈਕਟਰ ਨਹੀਂ ਚੱਲਦਾ
ਕਿਹੜੇ ਕਿਹੜੇ ਕਿਹੜੇ
ਹੁਣ ਨਹੀਂ ਲਾਉਂਦੇ।
ਜੀ।
ਕਿਹੜੇ ਗਾਣੇ ਸੁਣਦੇ ਹੁੰਦੇ ਪਹਿਲਾਂ?
ਉਹੀ ਤਾਂ ਚਮਕੀਲਾ ਹੀ ਪਹਿਲਾਂ ਤਾਂ ਉਹ ਮਰ ਗਿਆ ਵਾ, ਗਿਆ ਹੈ ਸਭ ਕੁਛ।
ਬਾਈ ਨਾਮ ਕੀ ਹੈ ਤੁਹਾਡਾ?
ਦਵਿੰਦਰ ਸਿੰਘ ਹੈ ਜੀ, ਕੱਪੜੇ ਦੀ ਦੁਕਾਨ ਹੈ।
ਤੁਸੀਂ ਕੀ ਕਰਦੇ ਬਾਈ? ਅੱਛਾ ਜੀ। ਤੁਸੀਂ ਗਾਣੇ ਗੁਣੇ ਗਾਉਂਦੇ?
ਨਹੀਂ, ਇਹ ਗਾਣੇ ਗੁਣੇ ਤਾਂ ਨਹੀਂ ਗਾਉਂਦੇ ਜੀ, ਜਿਮ ਲਾਉਂਦੇ ਜੀ।
ਸੁਣਾ ਦਿਓ। ਜਿਮ ਜੁਮ ਲਾਉਣਾ ਦਿਖਾਓ ਫਿਰ, ਡਾਲਰ ਡੂਲਰ ਕੱਢ ਕੇ।
ਹਲੇ ਬਣਿਆ ਨਹੀਂ ਹੈਗਾ, ਹਲੇ ਬਣਿਆ ਨਹੀਂ ਹੈਗਾ।
ਬਣ ਜੂਗਾ।
ਕ- ਕਿੰਨਾ ਟਾਈਮ ਹੋ ਗਿਆ ਬਾਈ ਜਿੰਮ ਜਾਂਦੇ ਨੂੰ?
ਜਿਮ ਜਾਂਦੇ ਤਾਂ ਤਿੰਨ ਸਾਲ ਹੋ ਗਏ।
ਤਿੰਨ ਸਾਲ ਹੋ ਗਏ।
ਬਾਈ ਤਿੰਨ ਸਾਲ ਚ ਤਾਂ ਬਣ ਜਾਂਦਾ।
ਬਸ ਵੇ ਥੋੜੇ ਵਿੱਚ ਨੂੰ ਛੱਡ ਵੀ ਦਿੰਦੇ ਆ ਕਈ ਵਾਰ, ਦੋ ਕੁ ਮਹੀਨੇ ਲਾਈ ਦੇ, ਤਿੰਨ ਮਹੀਨੇ ਫਿਰ ਛੱਡ ਦਈਦਾ ਵਿੱਚ ਨੂੰ,
ਨਹੀਂ ਛੱਡ ਕਾਹਤੋਂ ਦਿੰਦੇ ਫਿਰ?
ਠੰਡ ਜ਼ਿਆਦਾ ਹੋ ਜਾਂਦੀ ਨਾ ਵਿੱਚ।
ਯਾਰ ਠੰਡ ਤਾਂ ਬਾਈ ਛੇ ਅੱਠ ਮਹੀਨੇ ਬਾਅਦ ਪੈਂਦੀ ਆ, ਤਿੰਨ ਮਹੀਨੇ ਬਾਅਦ ਥੋੜੀ ਪੈਂਦੀ ਆ ਠੰਡ।
ਥੋੜਾ ਠੰਡ ਦੇ ਵਜ੍ਹਾ ਕਈ ਵਾਰ ਨਹੀਂ ਵੀ ਮੂਡ ਕਰਦਾ ਵੀ।
ਚੱਲ ਫਿਰ ਡੰਡ ਡੁੰਡ ਲਾ ਕੇ ਦਿਖਾ ਦਿਓ ਹੋਰ।
ਕਹਿੰਦੇ ਤਿੰਨ ਮਹੀਨੇ ਬਾਅਦ ਕਾਲਜੇ 'ਚ ਠੰਡ ਪੈ ਜਾਂਦੀ ਹੈ।
ਹਾਂ, ਡੰਡ ਲਗਾ, ਡੰਡ ਲਾ ਸਕਦਾ, ਡੰਡ ਲਾ ਕੇ ਦਿਖਾ ਦਿੰਦੇ।
ਡੰਡ ਲਾ ਕੇ ਦਿਖਾਓ।
ਚੱਲ ਫਿਰ ਲਾ ਨਾ, ਇੱਥੇ ਹੀ ਲਾ ਦੇਣੇ ਮੁੰਡੇ।
ਆਓ ਆਓ ਆ ਉਰੇ ਬਾਈ, ਉਰੇ ਲਾ, ਉਰੇ ਆ, ਉਰੇ ਆਓ, ਵਿਚਾਲੇ ਲਾ ਕੇ ਦਿਖਾਓ ਡੰਡ। ਕਿੰਨੇ ਲਾਉਂਗੇ ਤੁਸੀਂ ਦੱਸੋ, ਕਿੰਨੇ ਲਾਉਂਗੇ?
ਵੀਹ ਲਾ ਦੇ।
ਨਹੀਂ ਪੰਜਾਹ ਪੰਜਾਹ ਲਾਓ।
ਠੀਕ ਲੱਗਦੇ।
ਇੱਕ ਦੋ ਪੰਜ ਛੇ ਤੀਹ ਬੱਤੀ ਤੇਤੀ ਚੌਂਤੀ
ਚਾਲੀ ਚਾਲੀ
ਚਾਲੀ ਬਿਆਲੀ ਤਰਤਾਲੀ ਚੁਤਾਲੀ ਪੰਤਾਲੀ ਛਿਆਲੀ। ਓਏ ਚਾਰ ਰਹਿ ਗਏ, ਤਿੰਨ ਰਹਿ ਗਏ, ਦੋ ਇੱਕ। ਓਏ ਚਾਚੇ ਨੇ ਪਿੰਨੀਆਂ ਇਹਨੂੰ ਖਵਾਈਆਂ ਨੇ।
ਇਹ ਵੀ ਮੇਰੀ ਘਰ ਰਿਹਾ ਵਾ, ਮੇਰੀ ਘਰ ਰਿਹਾ ਵਾ।
ਹੈ ਵਾਹ, ਚਾਚੇ ਨੇ ਬਾਈ ਤੁਹਾਨੂੰ ਨੀ ਪਿੰਨੀਆਂ ਖਵਾਈਆਂ।
ਤਾਈ ਚੋਰੀ ਇੱਧਰ ਖੜਾਈਆਂ ਹੋਈਆਂ ਪੈਣੀਆਂ।
ਇਹ ਸੈਰ ਕਰਨ ਇਕੱਠੇ ਜਾਂਦੇ ਜੀ, ਸਲਾਹ
ਸੈਰ ਕਰਨ ਤਾਂ ਇਕੱਠੇ ਜਾਂਦੇ, ਬਦਾਮ ਵੀ ਲਿਆਉਂਦਾ ਜਿਮ, ਪਰ ਖਿਲਾਉਂਦਾ ਆਪੇ ਕੱਲਾ ਕੱਲਾ ਖਾਂਦਾ ਵਾ।
ਬਾ ਜਿਹੜੀ ਚਾਚੇ ਦੀਆਂ ਪਿੰਨੀਆਂ ਤੁਸੀਂ ਖਾ ਕੇ ਨਾ ਉਹਦਾ ਮੁੱਲ ਮੋੜਤਾ ਅੱਜ।
ਹਾਂ ਸਹੀ ਗੱਲ ਹੈ।
ਠੀਕ ਹੈ।
ਇਹ ਤੜਕੇ ਨੂੰ ਖਿਲਾਉਂਦਾ ਰਿਹਾ ਮੈਂ, ਤੜਕੇ ਨੂੰ ਇਕੱਠੀ ਜਾਂਦੇ ਨੇ ਸੈਰ ਪਰ।
ਹਾਂਜੀ
ਬਾਹਰ ਦੇ ਬਦਾਮ ਖਾਂਦਾ ਜੀ।
ਸਹੀ ਆਸਟ੍ਰੇਲੀਆ ਦੇ ਮੈਦਾਨ।
ਹਾਂ, ਸ਼ਰਾਬ ਵੀ ਅੱਗੇ ਪੀਂਦਾ ਤਾਂ ਬਾਹਰ ਦੀ, ਉਹ ਹੁਣ ਲੈ ਆਉਂਦਾ ਰਿਸ਼ਤੇ ਰੁਸ਼ਤੇ ਦਾ ਬਾਹਰ ਬਾਹਰ ਤਾਂ ਰੱਖ ਲੈਂਦਾ, ਹੁਣ ਕਿਸੇ ਨੂੰ ਪਿਲਾਉਂਦਾ ਨਹੀਂ ਆਹ।
ਠੀਕ ਹੈ।
ਹਾਂ।
ਉਹ ਪਤਾ ਉਹਨੂੰ ਸੁਹਾਗਾ ਨਹੀਂ ਨਾ ਮਾਰਨਾ ਤੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਬਾਈ ਕੀ ਨਾਮ ਹੈ ਜੀ?
ਗੁਰਿੰਦਰ ਸਿੰਘ ਜੀ।
ਨਰਿੰਦਰ ਜੀ। ਬਾਈ ਤੁਸੀਂ ਕੀ ਕਰਦੇ?
ਖੇਤੀਬਾੜੀ।
ਖੇਤੀਬਾੜੀ ਕਰਦੇ ਹੋ।
ਹਾਂਜੀ।
ਗਾਣੇ ਗੁਣੇ ਚੱਲਦੇ ਟਰੈਕਟਰ ਤੇ?
ਨਹੀਂ, ਡੈਕ ਦਾ ਤਾਂ ਸ਼ੌਂਕ ਹੀ ਨਹੀਂ ਹੈ ਜੀ।
ਹੋਰ ਕਾਹਦੇ ਸ਼ੌਂਕ ਆ ਬਾਈ?
ਬਾ ਆਪਣਾ ਖੇਤੀਬਾੜੀ ਜਾਂ ਡੰਗਰ ਬੱਛਾ ਆਪਣਾ ਕਰਾਂ, ਦੁੱਧ ਦਾ ਕੰਮ ਹੀ ਬਸ।
ਬਾਈ ਤੁਸੀਂ ਪਹਿਲਾਂ ਨਾ ਬੜੇ ਇੱਧਰ ਸੀਪਾ ਲਾ ਰਹੇ ਸੀ ਇੱਕ ਦੂਜੇ ਦੇ, ਪਿੰਨੀ ਵਾਲੇ ਬਾਬੇ ਨੂੰ ਬੜਾ ਛੇੜ ਰਹੇ ਸੀਗੇ। ਹੋਰ ਕੋਈ ਗੱਲਬਾਤ ਦੱਸੋ ਫਿਰ, ਹੋਰ ਕੋਈ ਸੀ ਸੀਪ ਸੂਪ ਲਾ ਕੇ ਦਿਖਾਓ ਨਾ ਹੁਣ।
ਸੀਪ ਤਾਂ ਜੀ ਹੈ ਨਾ, ਮੈਂ ਇੱਕ ਦਿਨ ਜਾ ਰਿਹਾ ਸੀ ਰਸਤੇ 'ਚ, ਇਹ ਸਕੂਟੀ ਲਈ ਖੜੇ ਐ ਨਾ, ਮੈਨੂੰ ਜਾਂਦੇ ਨੂੰ ਮੇਰੇ ਤੋਂ ਛੀਪ ਲਾਤੀ ਜੀ।
ਅੱਛਾ ਜੀ।
ਸੀਪ ਮੈਨੂੰ ਕਹਿੰਦਾ ਵੀ ਕਦੇ ਕਹਿੰਦਾ ਗੋਹੇ ਵਾਲੇ ਕੱਪੜੇ ਧੋ ਵੀ ਲੈ ਕਰੋ, ਡੰਗਰਾਂ ਮੈਂ ਹੀ ਰਹਿਣੇ।
ਕੀ ਕੀ ਲਾਈ ਸੀਪ, ਕੀ ਲਾਈ?
ਚਲੋ ਮੈਂ ਇਹਦੇ ਕੋਲ ਖੜ ਗਿਆ ਜੀ, ਮੈਂ ਖੜਿਆ, ਇਹਦੇ ਨਾਲ ਗੱਲਾਂ ਕਰੀਆਂ ਗੱਲਾਂ ਕਰਿਆ, ਮੈਂ ਇਹਦੇ ਕੋਲ ਤੇ ਤੁਰ ਪਿਆ। ਪਿੱਛੋਂ ਫਿਰ ਰੁੱਕ ਕੇ ਮਾਰੀ ਗਿਆ, ਸਕੂਟਰੀ ਚਾਬੀ ਮੈਂ ਜੇਬ 'ਚ ਪਾ ਲਈ ਗਈ। ਮਾਂ ਪਿਓ ਹੁਣ ਲਾ ਲੈ ਸੀਪ ਤੂੰ।
ਬਾਬਾ ਮਿੰਨਤਾਂ ਕਰਿਆ, ਖੇਤ ਮੈਂ ਤਾਂ ਜਾ ਕੇ ਚਾਬੀ ਲੈ ਕੇ ਆਇਆ, ਕਹਿੰਦਾ ਚਾਬੀ ਦੇ ਦੇ ਮੈਂ ਘਰ ਨੂੰ ਜਾਣਾ। ਮੈਂ ਕਿਹਾ ਨਹੀਂ ਹੁਣ ਤੂੰ ਸੀ ਪੇ ਲਾ ਲੈ ਪਹਿਲਾਂ ਮੇਰੇ ਪਰ।
ਹੋਰ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ ਤੁਹਾਡਾ?
ਸੁਰਿੰਦਰ ਸਿੰਘ ਜੀ।
ਬਾਈ ਤੁਸੀਂ ਕੀ ਕਰਦੇ ਜੀ?
ਆਪਾਂ ਕਾਰਪੈਂਟਰ ਲੱਕੜਾਂ ਦਾ ਕੰਮ ਕਰਦੇ ਹਾਂ।
ਲੱਕੜਾਂ ਦਾ ਕੰਮ ਕਰਦੇ ਹੋ। ਬਾਈ ਫਿਰ ਪਿੰਡ 'ਚ ਕਿੰਨਾ ਕੰਮ ਕੀਤਾ?
ਪਿੰਡ ਮਾ ਕਰੀ ਜਾਂਦੇ ਬਸ ਜਿਹੜਾ ਕਰਾਂਦਾ ਆਪਦੇ ਹੀ ਕਰ ਲਈਦਾ।
ਠੀਕ ਹੈ।
ਹਾਂਜੀ ਲਾਂਬੇ ਬਥੇਰੇ ਆਉਂਦੇ, ਪਿੰਡ ਵਾਲੇ ਤਾਂ ਜ਼ਿਆਦਾ ਦਿੰਦੇ, ਬਾਹਰ ਦੇ ਨੂੰ ਨਹੀਂ ਦਿੰਦੇ।
ਫਿਰ ਲਾਂਬਾ ਲੂੰਬਾ ਆਉਂਦਾ ਕੋਈ? ਆਹ ਉਹੀ ਕਹਿਣਾ ਪਿੰਡ ਪਿੰਡ ਵਾਲੇ।
ਵਾਲੇ ਨੂੰ ਦਿੰਦੇ, ਬਾਹਰ ਵਾਲਾ ਕੁਛ ਕਰ ਜਾ ਉਹਨੂੰ ਕੋਈ ਕੁਛ ਨਹੀਂ ਕਹਿੰਦਾ।
ਲਾਂਬਾ ਵੀ ਤਾਂ ਹੁੰਦਾ ਨਾ ਜੀ, ਅਗਲਾ ਕਹਿੰਦਾ ਛੇਤੀ ਮੇਰੇ ਦਰਵਾਜ਼ੇ ਲਾ ਦੇ, ਗਿੱਲੇ ਲਾਇਆ ਹੁੰਦਾ, ਮਹੀਨੇ ਬਾਅਦ ਉਹ ਟੇਢੇ ਜਿਹੇ ਫਿਰ ਇਹਦੇ ਪਾ ਜੰਨੇ ਵੀ ਦਰਵਾਜ਼ੇ ਸਿੱਧੇ ਕਰਕੇ ਜਾ ਸਾਡੇ
ਸਭ ਤੋਂ ਯਾਦਗਾਰ ਲਾਂਬਾ ਕਿਹੜਾ ਤੁਹਾਡਾ ਜਿਹੜਾ ਆਇਆ ਹੋਵੇ?
ਨਾ ਲਾਂਬਾ ਐਡਾ ਤਾਂ ਕੋਈ ਬੜਾ ਨਹੀਂ ਹੈ, ਬਾ ਆਹੀ ਆ ਟੇਢੇ ਵਿੰਗੇ ਵਾਲੇ ਹੀ ਹੈ, ਉਹੀ ਲੰਦਾ ਲਾਂਬੇ ਵੀ ਉਹ ਬੈਠਾ ਪੀਲੇ ਪਰਨੇ ਵਾਲਾ ਹੀ ਸਾਡਾ
ਚਲੋ ਛੋਟਾ ਹੀ ਅੱਛਾ, ਚਾਹੇ ਉਹਨੇ ਕੰਮ ਕਰਾਇਆ ਨਹੀਂ ਕਰਾਇਆ, ਉਹਨੇ ਲਾਂਬਾ ਉਹ ਨਹੀਂ ਦੇਣਾ।
ਕੰਮ ਆ।
ਨਹੀਂ ਲਾਂਬਾ ਉਹ ਨਹੀਂ ਦੇਣਾ।
ਉਹ ਹਰੇਕ ਸੀਜ਼ਨ ਮਾ ਮਿਸਤਰੀ ਬਦਲਦਾ ਆ ਚੱਕਰ ਨਾ, ਹਰੇਕ ਸਾਲ ਨਵਾਂ ਮਿਸਤਰੀ ਲਾਉਣਾ ਉਹਨੇ, ਵੀ ਪਤਾ ਨਹੀਂ ਕਿਹੜਾ ਘੱਟ ਤੇ ਘੱਟ ਮੈਂ ਕਰੂਗਾ।
ਮਿਸਤਰੀ ਵੀ ਨਹੀਂ ਪਸੰਦ ਆਉਂਦੇ। ਚਾਚੀ ਪਸੰਦ ਆ ਗਈ ਸੀ ਪਹਿਲੀ ਵਾਰ?
ਉਹ ਚਾਚੀ ਹੁਣ ਕਿਆ ਕਹਿ ਸਕਦਾ, ਪਤਾ ਹੀ ਹੈ, ਚਾਚੀ ਸਾਡੀ ਸਾਊ ਹੈ, ਇਹੀ ਕਰਦਾ ਪੰਗੇ ਸਭ ਨਾਲ। ਉਹ ਤਾਂ ਰੋਟੀ ਪਾਣੀ ਦੇ ਸਕਦੇ ਵਿਚਾਰੇ, ਵਧੀਆ ਰੋਟੀ ਪਾਣੀ ਚਾਹ ਪਾਣੀ ਦਿੰਦੇ ਗਿਆ ਨੂੰ।
ਕਰਾਂਗੇ। ਆਂਦੀ ਆਓ ਭਗਤ ਵਧੀਆ ਜੀ, ਕੋਈ ਗੱਲ ਨਹੀਂ, ਉਹ ਤਾਂ ਮੱਥੇ ਵੱਟ ਪਾਉਂਦੇ ਨਹੀਂ, ਚਾਹੇ ਹੁਣ ਚਲੇ ਜੀ।
ਇਹ ਹੂੰ
ਚਾਚਾ ਹੀ ਪਾਉਂਦਾ।
ਇਹ ਥੋੜਾ ਜਿਹਾ ਗੇਟ ਪਈ ਗਿਆ, ਚਾਹ ਦੇਖ ਲਿਓ ਆ ਕੇ ਬੰਦੇ ਅੱਜ, ਇਹ ਕਹਿ ਦਿੰਦਾ ਸਾਨੂੰ
ਨਹੀਂ ਫਿਰ ਪਿੰਨੀ ਚਾਚੀ ਤੋਂ ਲੈ ਲਓ ਤੁਸੀਂ।
ਨਾ ਦੇ ਦਿੰਦੇ।
ਨਹੀਂ ਪਿੰਨੀ ਹੈ ਫਿਰ ਤੁਸੀਂ ਚਾਚੀ ਕੋਲੋਂ ਜਾ ਕੇ ਲਓ।
ਉਹ ਫਿਰ ਸਾਨੂੰ ਗੌਰ ਸਾਨੂੰ ਨਹੀਂ ਨਹੀਂ
ਪਿੰਨੀ ਵਾਲੇ ਟਰੰਕ ਦੀ ਚਾਬੀ ਹੈ ਭਾਉ ਦੀ ਬਾਈ, ਪਿੰਨੀ ਵਾਲੇ ਟਰੰਕ ਦੀ ਚਾਬੀ ਉਹਦੇ ਕੋਲ ਹੈ,
ਅੱਛਾ
ਨਹੀਂ, ਮੇਰਾ ਮੇਰਾ ਘਰ ਪੜੋਸ 'ਚ ਹੈ, ਮੈਂ ਗੌਰ ਰੱਖਦਾ ਜਦ ਨਾ ਗੱਡੀ ਮੈਂ ਬਹਿ ਕੇ ਚਲੇ ਜਾਣਾ, ਮੈਂ ਆਪਣਾ ਘਰਾਂ ਜਾਣਾ ਵਾ, ਸਤਿ ਸ਼੍ਰੀ ਅਕਾਲ, ਉਹਨਾਂ ਕਹਿਣਾ ਬੈਠੋ ਲਿਆਓ ਭਾਈ, ਨਾਲੇ ਪਿੰਨੀਆਂ ਖਾ ਉਹਨੇ ਨਾਲੇ ਚਾਹ ਪੀਉਣੀ।
ਉਹ ਖਾਸ ਖਾਸ ਬੰਦਿਆਂ ਨੂੰ ਮਿਲਦੀਆਂ, ਹੋਰ ਨਹੀਂ ਕਿਸੇ ਨੂੰ ਮਿਲਦੀ।
ਠੀਕ ਹੈ, ਯਾਨੀ ਪਿੰਨੀਆਂ ਖਾ ਲਏ ਤੁਸੀਂ, ਜਾਣੀ ਚਾਚੇ ਚਾਚੇ ਹੱਥੋਂ ਦੀਆਂ ਖਾਣੀਆਂ ਨੇ, ਚਾਚੇ ਨੇ ਨਹੀਂ ਖਵਾਈਆਂ।
ਮੈਂ ਚਾਚੇ ਦੀਆਂ ਤਾਂ ਫਿਰ ਹੁਣ ਮੇਰਾ ਜਿਉਂਦਾ ਜੀ ਤਾਂ ਔਖੇ ਆ ਜੀ ਮੈਨੂੰ ਲੱਗਦਾ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ ਤੁਹਾਡਾ?
ਕੁਲਦੀਪ ਸਿੰਘ ਜੀ।
ਬਾਈ ਤੁਸੀਂ ਕੀ ਕਰਦੇ ਜੀ?
ਖੇਤੀਬਾੜੀ ਹੈ ਜੀ।
ਖੇਤੀਬਾੜੀ ਕਰਦੇ ਹੋ ਬਾਈ?
ਹਾਂਜੀ
ਵਧੀਆ ਪੈਲੀ ਪੁਲੀ ਕਿਵੇਂ ਚੱਲਦਾ ਹੁੰਦਾ ਫਿਰ ਸੀਜ਼ਨ?
ਹਾਂਜੀ ਹਾਂਜੀ ਵਧੀਆ ਜੀ, ਵਧੀਆ ਜੀ, ਵਧੀਆ ਚੱਲਦਾ ਜੀ।
ਤੁਸੀਂ ਸੁਣਾਓ ਕੋਈ ਪਿੰਡ ਦੀ ਗੱਲਬਾਤ ਕੋਈ?
ਪਿੰਡ ਦੀ ਗੱਲਬਾਤ ਕਿਆ ਸੁਣਾਈਏ ਜੀ, ਆਹੀ ਆਹੀ ਕੁਛ ਚੱਲਦਾ ਜੀ, ਜਿਹੜਾ ਸੁਣਦੇ ਸੁਣਦਾ ਜੀ।
ਹੈ ਜੀ।
ਹਾਂਜੀ।
ਤੁਸੀਂ ਤਾਂ ਦੱਸੋ, ਮੈਂ ਤੁਹਾਡੇ ਮੂੰਹ ਤੋਂ ਕੋਈ ਸੁਣਿਆ ਨਹੀਂ ਇਹਨਾਂ ਦੇ ਮੂੰਹ ਤੋਂ।
ਹਾਂ ਕਿਆ ਕਿਆ ਸੁਣ ਉੱਧਰ ਉੱਧਰ ਸਾਡਾ ਭਾਈ ਆ ਸਰਦਾਰਾ ਸਿੰਘ, ਉਹਦੇ ਬੈਠੇ ਨੇ ਗੱਲਾਂ ਬਾਤਾਂ ਮਾਰੀਆਂ, ਸ਼ਾਮ ਨੂੰ ਪੈਗ ਪੁੱਗ ਲਾ ਲਈਦਾ ਮਾੜਾ ਮੋਟਾ।
ਪੈਗ ਲਾ ਕੇ ਬਾਈ ਫਿਰ ਗੱਲਾਂ ਬਦਲਦੀਆਂ ਨੇ?
ਹਾਂਜੀ ਹਾਂ, ਬਹੁਤ ਬਦਲਦੇ ਜੀ, ਸਾਰੇ ਪਿੰਡ ਦੀਆਂ ਗੱਲਾਂ ਹੋਈ ਨੇ ਜਿਹਦੀਆਂ ਚੁਗਲੀਆਂ ਕਰੀ ਜਾਂਦੀਆਂ ਮਾੜੀਆਂ ਮੋਟੀਆਂ।
ਇੱਕ ਅੱਧੀ ਵਾਰ ਕਰਕੇ ਦਿਖਾਓ ਨਾ, ਦੱਸੋ ਇੱਕ ਅੱਧੀ ਚੁਗਲੀ, ਇੱਕ ਇੱਕ ਅੱਧੀ।
ਨਾ ਤਾਂ ਫਿਰ ਤਾਂ ਫਿਰ ਤਾਂ ਲੜਾਈ ਵਾਜੂਗੀ ਜੀ।
ਚਲੋ ਨਾ ਨਾ ਨਾਮ ਤੁਸੀਂ ਨਾ ਲਓ, ਇੱਕ ਦੀ ਊਂ ਜੋ ਗੱਲਬਾਤ ਦੱਸ ਦਿਓ।
ਅਗਲੇ ਨੇ ਆਪੇ ਸਮਝਣਾ
ਅਗਲੇ ਸਮਝਦਾਰ ਉਹ ਤਾਂ ਗੱਲ।
ਆਪ ਹੀ ਸਮਝ।
ਆ ਚੱਕਰ ਹੈ ਨਾ।
ਨਹੀਂ ਕੋਈ ਨਾ, ਇੱਕ ਅੱਧੀ ਦੱਸੋ ਤੁਸੀਂ।
ਨਹੀਂ ਨਹੀਂ, ਇਹ ਇਹ ਜੀ ਨਹੀਂ ਕਰਨੀ ਗੱਲਬਾਤ ਜੀ।
ਇਹ ਸਭ ਤੋਂ ਬੜਾ ਜੀ ਉਹ ਸਾਡੇ ਪਿੰਡ ਦਾ ਉਹ ਹੈ ਖਿਲਾਰੀ ਹੈ ਜੀ ਇਹ।
ਅੱਛਾ ਅੱਛਾ ਜੀ।
ਵਾਹ ਜੀ ਵਾਹ।
ਹਾਂਜੀ ਹਾਂ, ਇਹ ਕਿਸੇ ਨੂੰ ਗੱਲ ਨਹੀਂ ਆਉਣ ਦਿੰਦਾ।
ਬਾਈ ਤੁਸੀਂ ਸੁਣਾਓ ਫਿਰ ਗੱਲਬਾਤ।
ਠੀਕ ਹੈ ਜੀ, ਮੈਂ ਠੀਕ
ਉਹ ਠੀਕ ਤਾਂ ਹੈਗੇ, ਤੁਸੀਂ ਗੱਲਬਾਤ ਦੱਸੋ।
ਬਸ ਠੀਕ ਹੈ, ਬਸ ਠੀਕ ਹੈ।
ਹੈਂ
ਦੱਸ ਦੇ ਖੁੱਲ ਕੇ ਦੱਸ ਦੇ ਅੱਜ, ਦੱਸ ਦੇ ਦੱਸ ਦੇ।
ਉਹ ਛੜੇ ਛੜੇ ਬੰਦੇ ਤਾਂ ਉਹੀ ਨਹੀਂ ਸ਼ਰਮਾਉਂਦੇ ਹੁੰਦੇ, ਤੁਸੀਂ ਉਹੀ ਸ਼ਰਮਾਈ ਜਾਂਦੇ ਹੋ।
ਬਸ ਕੋਈ ਕੋਈ
ਹੈਂ
ਜੇ ਪਊਆ ਪਿਆ ਵਾ ਹੁੰਦਾ ਨਾ ਫੇਰ ਕਰਦਾ ਇਹ।
ਹਾਂ,
ਉਹ ਬਗੋ ਚੱਲ ਸ਼ਾਮ ਨੂੰ ਚਾਚਾ ਵੀ ਆ ਦੂਗਾ, ਤੁਸੀਂ ਗੱਲਬਾਤ ਦੱਸ।
ਬਸ ਠੀਕ ਹੈ ਜੀ, ਬਸ ਠੀਕ ਹੈ ਜੀ।
ਹੈਂ
ਪਤਾ ਲੱਗੂਗਾ ਐਂ ਹੈ ਪਲਾ ਦੂਗਾ, ਪਲਾ ਦੂ ਆਇਆ ਨਹੀਂ ਹੈ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਬਾਈ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਸਰਬਜੀਤ ਸਿੰਘ ਹੈ ਜੀ।
ਤੁਸੀਂ ਬਾਈ ਕੀ ਕਰਦੇ?
ਮੇਰਾ ਕਮਿਊਨੀਕੇਸ਼ਨ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਬਾਈ ਤੁਸੀਂ ਕੋਈ ਪਿੰਡ ਦੀ ਗੱਲਬਾਤ ਦੱਸੋ ਕੋਈ।
ਪਿੰਡ ਤਾਂ ਜੀ ਸਾਡੇ ਕਮੇਡੀਅਨ ਇੱਕ ਕਰੈਕਟਰ ਬੈਠੇ ਆ ਜੀ ਸਾਹਮਣੇ।
ਅੱਛਾ ਜੀ।
ਤੇ ਉਹਨਾਂ ਨੂੰ ਪਹਿਲਾਂ ਉਹਨਾਂ ਨੂੰ ਪੁੱਛੋ, ਤੇ ਆਸਟ੍ਰੇਲੀਆ ਦੇ ਕੇਲਿਆਂ ਨੂੰ ਬਹੁਤ ਲਾਰੇ ਲਾ ਲਏ, ਆਸਟ੍ਰੇਲੀਆ ਦੇ ਕੇਲੇ ਨਹੀਂ ਖਿਲਾ ਰਿਹਾ ਸਾਨੂੰ ਇਹ।
ਇੱਕ ਪਿੰਨੀਆਂ ਹੋ ਗਈਆਂ, ਇੱਕ ਕੇਲੇ ਹੋ ਗਏ।
ਕੇਲੇ ਹੋ ਗਏ ਜੀ।
ਆਸਟ੍ਰੇਲੀਆ ਦੇ।
ਕੇਲੇ ਕਹਿੰਦੇ ਸਾਰਿਆਂ ਨੂੰ ਐਡੇ ਐਡੇ ਹੱਥ ਕਰਕੇ ਦੱਸਦਾ ਵੀ ਐਡੇ ਐਡੇ ਕੇਲੇ ਆਸਟ੍ਰੇਲੀਆ ਵਿੱਚ।
ਅੱਛਾ ਜੀ।
ਹਾਂ ਪੁੱਛ ਲਓ, ਹਾਲ ਤੱਕ ਅਸੀਂ ਤਾਂ ਕਹਿ ਲਿਆ ਵੀ ਸਾਨੂੰ ਕੇਲੇ ਖਿਲਾ, ਸ਼ਾਇਦ ਇਹਨੂੰ ਖਿਲਾਤੇ ਜੀ, ਇਹਨੂੰ ਪੁੱਛੋ।
ਮਿਲ ਗਏ ਅ, ਕੇਲੇ ਖਾ?
ਕਲਾਏ ਜੀ, ਖਲਾਏ। ਹਾਂਜੀ, ਦਸ ਕਿੰਨੇ ਕਲਾਏ ਜੀ, ਦਸ ਦਿੱਤੇ ਨੇ ਜੀ।
ਸਾਨੂੰ ਸਾਨੂੰ ਕੇਲੇ ਨਹੀਂ ਇਹਨੇ ਖਿਲਾਏ ਹੈ।
ਅੱਛਾ ਜੀ।
ਦੂਆ ਨੰਬਰ ਸਾਡੇ ਪਿੰਡ ਦਾ ਬਹੁਤ ਵਧੀਆ ਬੰਦਾ ਹੈ। ਹੁਣ ਦੇਖੋ ਢਿੱਡ ਦਾ ਘਟਿਆ ਨਹੀਂ ਜੀ, ਇਹਨੇ ਸੈਰ ਬਹੁਤ ਕਰੀ ਹੈ।
ਅੱਛਾ ਜੀ।
ਸਾਨੂੰ ਆ ਦੇਖੋ ਅਸੀਂ ਆਪਣਾ ਵੀ ਘਟਾ ਲਿਆ।
ਹਾਂਜੀ।
ਸਾਨੂੰ ਇਹਨੇ ਜਾਂਦੇ ਵਾਰ ਵਾਰ ਟੀਚਰ ਕਰਨੀ ਹੈ ਵੀ ਤੂੰ ਲੇਟ ਹੋ ਗਿਆ। ਮੈਂ ਕਿਹਾ ਕੋਈ ਗੱਲ ਨਹੀਂ, ਲੇਟ ਹੋਏ ਕੋਈ ਗੱਲ ਨਹੀਂ, ਪਰ ਅਸੀਂ ਢਿੱਡ ਦੇਖ ਲਓ ਅੰਦਰ ਕਰ ਲਿਆ, ਦੇਖੋ ਫਿਰ ਉੱਥੇ ਹੀ ਹੈ।
ਬਿਲਕੁਲ।
ਇਹ ਕਰੈਕਟਰ ਸਾਡੇ ਪਿੰਡ ਦੇ ਕਮੇਡੀਅਨ ਕਰੈਕਟਰ ਇਹੀ ਹੈ ਸਾਡੇ ਪਿੰਡ ਦਾ।
ਨਹੀਂ ਫਿਰ ਫਿਲਮਾਂ ਫਿਲਮਾਂ ਜਿਹੜੇ
ਇਹ ਇਹ ਵੀ ਇਹ ਵੀ ਬਹੁਤ ਬੜਾ ਕਰੈਕਟਰ ਤਾਂ ਜੀ, ਹੁਣ ਚਾਰੇ ਕੋਨਿਆਂ ਵਾਂ ਘੁੰਮਦਾ ਤਾਂ, ਪਰ ਹੁਣ ਇਹ ਪਤਾ ਨਹੀਂ ਕਿਆ ਗੱਲ ਆ, ਸਾਡਾ ਏਰੀਆ ਉੱਧਰ ਛੱਡ ਗਿਆ, ਹੁਣ ਇੱਥੇ ਡੇਰੇ ਲਾਈ ਬੈਠਾ ਇਹ। ਸਿਆਣਾ ਹੋ ਗਿਆ, ਆ ਸਿਆਣੇ ਹੋ ਗਏ ਜੀ।
ਜਾਂ ਸਿਆਣੇ ਹੋ ਗਏ।
ਇਹ ਸਾਡੇ ਪਿੰਡ ਦਾ ਕਮੇਡੀਅਨ ਹੈ, ਲੋਕਾਂ ਨੂੰ ਟਿੱਚਰਾਂ ਬਹੁਤ ਕਰਦਾ ਤਾ, ਪਰ ਹੁਣ ਪਤਾ ਨਹੀਂ ਕਿਆ ਗੱਲ, ਹੁਣ ਥੋੜਾ ਠੰਡਾ ਹੋ ਗਿਆ ਇਹ।
ਹੁਣ ਫਿਰ ਯਾਦ ਜੂਦ ਆਉਣ ਲੱਗ ਗਈ ਸਾਰਿਆਂ ਦੇ ਵਿਆਹ ਹੋ ਕੇ ਮੈਂ ਕੁਆਰੇ ਰਹਿ ਗਿਆ, ਮੈਂ ਛੜੇ ਰਹਿ ਗਿਆ।
ਹਾਂ ਸਾਰੇ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਪਰ ਇਹ ਇਹ ਸਾਡੇ ਪਿੰਡ ਦਾ ਸਭ ਤੋਂ ਵਧੀਆ ਜੀ ਜੋ ਹੈ ਨਾ, ਇਹ ਸਭ ਤੋਂ ਵਧੀਆ ਕਰੈਕਟਰ ਹੈ ਸਾਡੇ ਪਿੰਡ ਦਾ।
ਹਾਂਜੀ। ਕਿੰਨੇ ਕਿੰਨੇ
ਹੈ ਸ਼ੇਰ
ਹੈ ਆ ਗਿਆ ਨਾ
ਮੇਰਾ ਉਹ ਨਹੀਂ ਸਿਰੇ ਨਹੀਂ ਬੰਨਿਆ
ਬਾਈ? ਫਿਰ ਸੇਰਾ ਕਿਉਂ ਨਹੀਂ ਮੰਨਿਆ ਦੱਸੋ ਤੁਸੀਂ?
ਹੈ।
ਸੇਰਾ ਕਿਉਂ ਨਹੀਂ ਮੰਨਿਆ? ਬੰਨਣ ਦਿੱਤਾ ਨਹੀਂ ਜਾਂ ਮੰਨੇ ਨਹੀਂ?
ਹਾਂ, ਕਿਸਮ ਦਾ ਮੈਂ ਤਾਂ
ਨਹੀਂ ਫਿਰ ਕਿਸੇ ਨੂੰ ਕਿਸੇ ਲਾਰੇ ਲੂਰੇ ਚ?
ਲਾਰੇ ਮੈਂ ਫਸ ਗਏ।
ਅੱਛਾ।
ਹਾਂ
ਇਹਦੀ ਲੋੜ ਹੀ ਨਹੀਂ ਪਈ ਜੀ।
ਨਹੀਂ ਨਹੀਂ, ਲਾਰਿਆਂ ਚ ਫਸ ਗਏ ਬਾਬੇ ਦੇ ਦਿਲ ਤੇ ਸੱਟ ਲੱਗੀ ਹੋਈ ਆ।
ਹਾਂ ਜੀ, ਹਾਂ।
ਹੈਂ? ਪਿੰਡ ਦੀ ਸੀ ਕਿ ਬਾਹਰੋਂ ਸੀ?
ਨਾ, ਪਿੰਡ ਦੇ ਤੇ ਬਾਹਰ ਦੇ ਵੀ,
ਪਿੰਡ ਦੇ ਵੀ ਹੈ।
ਪਿੰਡ ਦੇ ਹੀ ਬਾਹਰਲੇ ਵੀ ਆ?
ਬਾਹਰ ਦੇ ਬਾਹਰ ਦੇ ਵੀ।
ਅੱਛਾ ਬਾਈ, ਫਿਰ ਕਿੰਨੀਆਂ ਸਹੇਲੀਆਂ ਰਹੀਆਂ?
ਸੇਰੀਆਂ ਬਥੇਰੀਆਂ ਅਣਗਿਣਤ
ਉਹ ਅਣਗਿਣਤ।
ਪਚਾਨਵੇਂ ਦਿਨ ਮੋਬਾਈਲ ਖੋਤੇ, ਪਚਾਨਵੇਂ ਪਚਾਨਵੇਂ ਮੋਬਾਈਲ ਖੋਤੇ। ਪੁੱਛ ਲਓ।
ਅੱਛਾ, ਨੱਬੇ ਪਚਾਨਵੇਂ ਸਹੇਲੀਆਂ ਬਾਈ, ਸਹੀ ਨੱਬੇ ਪਚਾਨਵੇਂ ਸਹੇਲੀਆਂ।
ਹੋਣਗੇ ਜੀ।
ਫਿਰ ਤਾਂ ਮਹਾਰਾਜਾ ਭੁਪਿੰਦਰ ਸਿੰਘ ਦੇ ਉਹ
ਤਾਈ ਦਾ ਵਿਆਹ ਵੀ ਕਰਿਆ।
ਕਿਹਦੀ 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 ਜਾਤ ਚ ਵਿਆਹ ਨਹੀਂ ਕਰਾਇਆ? ਪਹਿਲੀ ਵਾਲੀ ਦੀ, ਦੂਜੀ ਵਾਲੀ ਦੀ, ਤੀਜੀ ਵਾਲੀ ਦੀ?
ਬਾਜੀ ਸਭ ਵਰਤ ਰਹੀਆਂ। ਹਾਂਜੀ ਬਸ।
ਇਹਦਾ ਇੱਕ ਪਿੰਡ ਮਾ ਝੋਟਾ ਚਾਹੀਦਾ ਤਾ ਬੰਦੇ ਨੂੰ, ਉਹ ਕਿਸੇ ਦਾ ਭੇਜਤੇ ਨਾ ਮਖੌਲ ਮਾ, ਉਹਨੂੰ ਪੱਕਾ ਕਰਕੇ ਭੇਜੇ ਇਹਨਾਂ ਨੇ ਵੀ ਉਹਦੇ ਘਰਾਂ ਜਾ ਕੇ ਚਾਹੇ ਜਿੰਨਾ ਮਰਜ਼ੀ ਮੋੜੀ ਜਾ ਮੈਂ ਤੈਨੂੰ
ਅੱਛਾ ਜੀ। ਠੀਕ ਹੈ।
ਵੀ ਫਲਾਣੇ ਝੋਟਾ
ਵੀ ਤਾਂ ਮੋੜਨਾ ਨਹੀਂ ਤਾਂ ਅੰਦਰ ਹੀ ਜਾਈ ਜਾਣਾ। ਉਹਨਾਂ ਨੇ ਗਾਹਾਂ ਜਾ ਕੇ ਬੰਨਿਆ ਵਾ ਝੋਟਾ।
ਉਹ ਬੁੜੀ ਬਹੁਤ ਬੋਲਦੀ ਉਹਨਾਂ ਦੀ।
ਹਾਂ ਵੀ ਬੋਲਦੀ ਬਹੁਤ ਹੈ।
ਹਾਂ।
ਪੱਕਾ ਕਰਕੇ ਭੇਜਿਆ ਇਹਨਾਂ ਨੇ, ਭੇਜਤੇ ਉੱਥੇ ਝੋਟਾ ਭਲਾ ਕਿੱਥੇ ਉੱਥੇ। ਉਹ ਗਾਂ ਨੂੰ ਜਾਈ ਜਾਵੇ, ਉਹ ਕਹਿੰਦੇ ਭਾਈ ਸਾਡਾ ਹੈ ਹੀ ਨਹੀਂ।
ਬਾ ਜਾਂ ਨਾ ਹਟਿਆ ਬੰਦਾ ਜਾਣੇ ਤੇ ਫਿਰ ਉਹਨਾਂ ਡਾਂਗ ਚੱਕ ਲਈ। ਕਹਿੰਦੇ ਸਾਡਾ ਹੈ ਹੀ ਉਹ ਨਹੀਂ। ਕਹਿੰਦੇ ਤੁਹਾਨੂੰ ਕਿਹਨੇ ਭੇਜਿਆ? ਕਹਿੰਦੇ ਸਾਨੂੰ ਤਾਂ ਫਲਾਣੇ ਨੇ ਭੇਜਿਆ। ਹਾਂਜੀ, ਇਹ ਤਾਂ ਹਰੇਕ ਦੇ ਇੰਨੇ ਟੀਚਰ ਦੇ ਇਹ ਗੱਲੇ ਛੱਡ ਦਿਓ ਤੁਸੀਂ। ਹਾਂਜੀ
ਬਾਈ, ਤੁਹਾਡਾ ਵੀ ਜਦੋਂ ਵਿਆਹ ਹੋਇਆ ਸੀ ਕਿੰਨਾ ਕੁ ਚਾਅ ਸੀਗਾ ਵਿਆਹ ਦਾ?
ਹਾਂ, ਵਿਆਹ ਦਾ ਚੌਥਾ ਹੁੰਦਾ ਹੀ ਹੈ, ਚੌਥਾ ਹੁੰਦਾ ਵਿਆਹ ਦਾ।
ਹਾਂ, ਕਿੰਨਾ ਕੁ ਚਾਅ ਸੀ ਫਿਰ ਉਦੋਂ?
ਹਾਂਜੀ,
ਫਿਰ ਆਏ ਪੈਰ ਪੈਰ ਧਰਤੀ ਚੱਕੇ ਜਾਂਦੇ ਸੀ ਆਪਣੇ ਆਪ ਕਿ ਨਹੀਂ?
ਜਦ ਤਾਂ ਜਦ ਤਾਂ ਬਾਜੇ ਨਾ ਪੈਰ ਪੂਰ ਤਾਂ ਨਹੀਂ ਕਿੱਥੇ ਚੱਕ ਹੋਏ ਪੈਰ ਜ਼ਿਆਦਾ।
ਤੇ ਸੜਕਾਂ ਕੱਚੀਆਂ ਦੀਆਂ ਗਲੀਆਂ।
ਹਾਂਜੀ,
ਨਹੀਂ ਨਹੀਂ, ਫਿਰ ਜਦੋਂ ਪਹਿਲੇ ਵਿਆਹ ਤੋਂ ਪਹਿਲਾਂ ਫੋਟੋ ਦੇਖ ਲਈ ਸੀ ਕਿ ਨਹੀਂ ਦੇਖੀ ਸੀ ਬਾਬਾ ਚਾਚੀ ਦੀ?
ਕਿਹੜੀ? ਨਾ ਨਾ, ਚੱਲ ਕਿੱਦਾਂ ਦਿਖਾਉਂਦੇ ਤੇ ਜ਼ਿਆਦਾ ਵੈਸਟਰ ਹੁੰਦੀਆਂ ਦੀਆਂ, ਵੈਸਟਰ ਗੱਡੀਆਂ ਮਸੋਂ ਮਿਲਦੀਆਂ ਨੇ, ਜਦ ਤਾਂ ਐਂ ਤਾਂ ਵੀ ਫੋਰਚੂਨੋਂ ਬੈਠੇ ਐ। ਹਾਂ, ਹੋਰ
ਬਾਈ ਫਿਰ ਜਦੋਂ ਸਿਹਰਾ ਲੱਗਿਆ ਸੀਗਾ ਫਿਰ
ਆ ਸਾਡਾ ਤਾਂ ਬਾਜਾ ਲੱਗ ਪੂਰਾ ਇਹਨਾਂ ਦੀ ਬੈਠਕ ਹੁੰਦੀ ਤੇ ਉੱਥੇ ਬਾਜੇ ਵਾਲੇ ਤਾਰੇ ਪਏ, ਅਜੇ ਦਸ ਮਿੰਟ ਨਹੀਂ ਹੋਏ ਬਾਜੇ ਵਾਲੇ ਦੀ ਪੱਗ ਤਾਰ ਲਈ,
ਕਿਉਂ?
ਚੱਕ ਲੈ ਗਿਆ ਕੋਈ। ਉਧਰ ਮੈਂ ਦੂਏ ਪਾਸੇ ਉਲਝਿਆ ਵਾ, ਮੈਨੂੰ ਕਹਿੰਦੇ ਵੀ ਬਾਜੇ ਵਾਲੇ ਨੂੰ ਪੱਗ ਲਿਆਣ ਕੇ ਦੇ, ਹੋਰ ਫਿਰ ਉਹਨੂੰ ਪੱਗ ਟੋਲ ਕੇ ਦਿੱਤੀ।
ਬਹੂ ਤਾਂ ਜੀ ਇਹਨੂੰ ਨੰਦਾਪੁਰ ਵੀ ਨਹੀਂ ਦਿਖਾਈ ਉਹਨਾਂ ਨੇ, ਬਹੁਤ ਮੋਟੀ ਚਾਦਰ ਦੇਈ ਵੀ ਤੀ।
ਉਹ ਇਹਦਾ ਸਾਡਾ ਸੱਤ ਅੱਠ ਦਿਨ ਦਾ, ਅੱਠ ਦਿਨ ਦੀ
ਇਕੱਠਾ ਹੀ ਹੋਇਆ ਜੀ ਵਿਆਹ ਸਾਡਾ, ਲੁਕੋ ਕੇ ਹੀ ਲਿਆਏ।
ਅੱਛਾ, ਲੋਕ ਅੱਗੇ ਲੈ ਕੇ ਆਏ
ਨਹੀਂ, ਜਦ ਤੱਕ ਲੁਕੋ ਕੇ ਲਿਆਉਂਦੇ ਤੇ ਜਦ ਤੱਕ ਕੋਈ ਦਿਖਾਉਂਦਾ ਨਹੀਂ ਤਾ।
ਹਾਂ ਹਾਂ, ਲੁਕੋ ਕੇ ਹੀ ਲਿਆਉਂਦੇ ਤੇ।
ਜਦ ਤਾਂ ਆਮ ਸਾਈਕਲਾਂ ਪਰ ਤਾਂ ਆਮ ਘੁੰਮਦੇ ਤੇ ਜਦ ਸਹੁਰਿਆਂ ਨੂੰ ਵੀ ਸਾਈਕਲਾਂ ਪਰ ਜਾਇਆ ਕਰਦੇ ਤੇ ਜਦ ਝੋਲਾ।
ਹਾਂ, ਹੁਣ ਤਾਂ ਜੀ ਮੰਗਣੇ ਤੇ ਵੀ ਪਹਿਲੇ ਕੰਮ ਚੱਲ ਪੈਂਦਾ,
ਹੁਣ ਤਾਂ ਹੈ।
ਹੁਣ ਤਾਂ ਹੁਣ ਗੱਲੇ ਨਹੀਂ ਹੈ, ਹੁਣ ਤਾਂ ਪਹਿਲਾਂ
ਜ਼ਮਾਨਾ ਬਦਲ ਗਿਆ ਬਹੁਤ। ਹੂੰ, ਜ਼ਮਾਨੇ ਦਾ ਫਰਕ।
ਨਹੀਂ ਬਾਈ, ਜਦੋਂ ਫਿਰ ਸਿਹਰਾ ਲੱਗਿਆ ਸੀ ਤੁਹਾਡੇ ਦੇ, ਜਦੋਂ ਗੱਡੀ 'ਚ ਬੈਠੇ ਜਾਂਦੇ ਉਦੋਂ ਉਦੋਂ ਜਿਹੜੀ ਖੁਸ਼ੀ ਖੁਸ਼ੀ ਸੀਗੀ ਉਦੋਂ ਪੂਰੀ,
ਖੁਸ਼ੀ ਹੁੰਦੀ ਸੀ ਜੀ ਯਾਰ, ਖੁਸ਼ੀ ਹੁੰਦੀ ਸੀ।
ਖੁਸ਼ੀ ਤਾਂ ਹੁੰਦੀ ਉਹ ਹੈ,
ਹਾਂਜੀ,
ਉਹ ਫਿਰ ਦੱਸੋ ਕੋਈ ਗੱਲਬਾਤ ਯਾਦ ਕੋਈ?
ਬਸ ਜਿਹੜੇ ਆਲੇ ਦੁਆਲੇ ਘੁੰਮਣੇ ਤੇ ਹਟ ਗਏ, ਆਲੇ ਦੁਆਲੇ ਘੁੰਮਣੇ ਤੇ ਹਟ ਗਏ।
ਬਸ ਬਸ
ਆਲੇ ਦੁਆਲੇ ਘੁੰਮਦੇ ਹੁੰਦੇ ਸੀ ਪਹਿਲਾਂ ਪੂਰੇ?
ਹਾਂ, ਪਹਿਲਾਂ ਤਾਂ ਘੁੰਮਦੇ ਆ ਤਾਂ ਬਹੁਤ ਉਹ ਤਾਂ, ਇਹ ਤਾਂ ਬਹੁਤ ਉਹ ਤਾਂ
ਕੀ ਸਹੀ ਗੱਲ ਹੈ?
ਨਹੀਂ ਜੀ, ਤਾਂ ਹੁਣ ਜਦ ਤਾਂ ਇਹ ਜਿਹਾ ਗੱਲਾਂ
ਚਲੋ ਉਹ ਉਹਦੀ ਤਾਂ ਪਤਾ ਲੱਗ ਗਿਆ ਵੀ ਉਹਨਾਂ ਦੀਆਂ ਪਚਾਨਵੇਂ ਸਹੇਲੀਆਂ ਨੇ। ਤੁਹਾਡੀ ਕਿੰਨੀਆਂ ਕਰਾਈਆਂ?
ਇਹਨਾਂ ਦਾ ਤਾਂ ਹੁਣ ਵੀ ਤੱਕ ਚੱਲਦਾ ਜੀ ਕੰਮ, ਹੁਣ ਵੀ ਚੱਲਦਾ।
ਇਹਨਾਂ ਦਾ ਕੰਮ ਨੌ ਚੱਲਦਾ
ਨਹੀਂ, ਹੁਣ ਤੁਹਾਡੀਆਂ ਕਿੰਨੀਆਂ ਕਰਾਈਆਂ ਨੇ?
ਨਾ ਆਪਾਂ ਨੇ ਨਹੀਂ, ਨਾ ਜੀ ਨਾ, ਨਹੀਂ ਨਹੀਂ ਨਹੀਂ
ਕੋਈ ਨਾ, ਪਿੰਨੀਆਂ ਅਸੀਂ ਖਾ ਲਾਂਗੇ, ਤੁਸੀਂ ਦੱਸ ਦਿਓ। ਤੁਸੀਂ ਬਾਈ ਤੁਸੀਂ ਦੱਸੋ, ਤੁਸੀਂ ਇਹਨਾਂ ਦੇ ਇਕੱਠੇ ਰਹੇ ਹੋ, ਕਿੰਨੇ ਸਹੇਲੀਆਂ?
ਨਾ ਜੀ, ਇਹਦਾ ਤਾਂ ਹੁਣ ਵੀ ਨਾਂ ਚੱਲਦਾ। ਉਹ ਕਹਿੰਦੀ ਜਿੱਥੇ ਮਰਜ਼ੀ ਬੰਗਾ ਚੜਵਾ ਲਈ, ਮਿੱਤਰਾਂ ਦਾ ਨਾਂ ਚੱਲਦਾ।
ਆਹ ਗੱਲ ਲੱਗੀ ਆ।
ਹਾਂ
ਹੁਣ ਤਾਂ ਹੁਣ ਤਾਂ ਦੱਸਣਾ ਪੈਣਾ ਕਿਹਨੂੰ ਕਿਹਨੂੰ ਇਹ ਗਾਣਾ ਸੁਣਾਇਆ ਤੁਸੀਂ?
ਨਾ ਨਾ, ਅਸੀਂ ਤਾਂ ਬਸ ਦੋਏ ਆਪਸ ਵਿੱਚ ਹੀ ਗੱਲਾਂ ਕਰੀਏ।
ਨਹੀਂ, ਆਪਸ ਵਿੱਚ ਤਾਂ ਨਹੀਂ ਗੱਲਾਂ ਕਰਦੇ, ਉਹ ਤਾਂ ਚਲੋ ਠੀਕ ਹੈ। ਇਹ ਦੱਸੋ ਤੁਸੀਂ ਕਿਹਨੂੰ ਕਿਹਨੂੰ ਲਾਰੇ ਲਾਏ ਨੇ ਇਹ ਬੰਗਾ ਚੜਾਉਣ ਵਾਲੇ? ਕਿੰਨੇ ਕਿਹਨੂੰ ਲਾਰੇ? ਚਲੋ ਇਹ ਦੱਸ ਦਿਓ, ਆਪਾਂ ਨਾਂ ਨਹੀਂ ਪੁੱਛਦੇ।
ਨਹੀਂ, ਮੈਂ ਨਹੀਂ ਲਾਇਆ ਕਿਸੇ ਨੂੰ ਵੀ, ਨਾ ਨਾ, ਝੂਠ ਬੋਲਦੇ ਆ, ਝੂਠ ਬੋਲਦਾ ਜੀ।
ਬੰਗਾ ਚੜਵਾ ਦਈਏ ਫਿਰ। ਬਾਈ ਕੀ ਝੂਠ ਹੈ ਕਿ ਸੱਚ ਹੈ?
ਨਾ ਜੀ ਨਾ, ਇਹ ਬਹੁਤ ਚਲਾਕ ਬੰਦਾ ਤਾਂ ਪਹਿਲਾਂ ਤੇ ਹੀ, ਪੈਸਾ ਪੂਸਾ ਨਹੀਂ ਖਰਚਦਾ ਇਹ ਬਹੁਤਾ, ਹੁਣ ਵੀ ਬਹੁਤ ਸੂਮ ਹੈ, ਚਿੱਪੜ ਹੈ, ਪਰ ਅਸੀਂ ਉਹ ਮਖੌਲ ਮਖੂਲ ਕਰਕੇ ਤੇ ਮਾੜਾ ਮੋਟਾ ਖਰਚਾ ਕਰਾ ਲੈਂਦੇ, ਨਹੀਂ ਇਹ ਕਿਸੇ ਨੂੰ ਆਈ ਗਈ ਨਹੀਂ ਦਿੰਦਾ।
ਅੱਛਾ ਜੀ, ਠੀਕ ਹੈ ਜੀ।
ਜਿਹੜੀ
ਚਲੋ ਜੇ ਜੇ ਤੁਹਾਡੀ ਸਹੇਲੀ ਨੇ ਤੁਸੀਂ ਇਹਨਾਂ ਬਾਰੇ ਦੱਸ ਦਿਓ, ਇਹਨਾਂ ਦੀ ਕਿੰਨੀ?
ਇਹਦੇ ਤਾਂ ਕਈ ਹੈ ਜੀ, ਇਹਦੇ ਕਈ ਹੈ। ਇਹ ਲੰਘਿਆ ਬਾਜੀ ਇਹਨਾਂ ਕੰਮਾਂ ਨੂੰ ਆ ਤਾਂ ਹੁਣ ਥੋੜਾ ਜਿਹਾ ਦਾੜੀ ਚਿੱਟੀ ਆ ਗਈ ਸੀ ਤਾਂ ਹਟ ਗਿਆ ਜੀ ਇਹ।
ਇਹ ਵੀ ਆ ਗਈ ਜੀ, ਇਹਦੇ ਵੀ ਚਿੱਟੀ ਦਾੜੀ ਆ ਗਈ ਆ।
ਇਹ ਨਹੀਂ ਤਾਂ ਇਹ ਤਾਂ
ਤੁਹਾਨੂੰ ਸ਼ਰਮ ਤਾਂ ਨਹੀਂ ਦੱਸਦਾ ਨਾ, ਹੁਣ ਪੀਲਾ ਪਟਕਾ ਬੰਨਿਆ ਵਾ ਭਗਵੰਤ ਮਾਨ ਵਾਲਾ।
ਬਸ ਠੀਕ ਆ ਫਿਰ, ਫਿਰ ਨਵੀਂ ਚਾਚੀ ਆਊ ਜਾਣੀ ਕਿ ਪੰਜਾਹ ਸਾਲ ਦੀ।
ਹਾਂ ਬਸ ਬਸ ਆ ਜੂਗੀ।
ਜੇ ਭਗਵੰਤ ਮਾਨ ਤੇ ਨਵੀਂ ਆਈ, ਇਹਦੇ ਵੀ ਨਵੀਂ ਆਉਣੀ ਆ।
ਇਹਦਾ ਇਹਦਾ ਵੀ ਦੇ ਇੰਟਰਵਿਊ।
ਹੈ ਜੀ,
ਇਹ ਪੰਚ ਹੈ ਜੀ ਆਪਣੇ ਪਿੰਡ ਦੇ,
ਜੇ ਭਗਵੰਤ ਮਾਨ ਤੇ ਨਵੀਂ, ਇਹਦੇ ਨਵੀਂ ਆਉਣੀ ਆ ਤਾਂ ਹੁਣ ਕਹਿੰਦਾ।
ਆ ਲੱਗਦਾ ਹੈ।
ਇਹ ਪੰਚ ਹੈ ਆਪਣੇ ਗੱਲ ਦੇ।
ਪੰਜ ਸਾਹਿਬ ਤੁਸੀਂ ਦੱਸੋ ਫਿਰ ਪਿੰਡ ਦੀ ਗੱਲ, ਤੁਸੀਂ ਵੀ ਦੱਸੋ ਨਾ।
ਬਸ ਠੀਕ ਆ ਜੀ, ਵਧੀਆ ਠੀਕ ਆ ਜੀ। ਬਸ ਬਸ ਸਭ ਠੀਕ ਆ ਜੀ।
ਸਭ ਤਾਂ ਠੀਕ ਹੈ ਕਿ ਤੁਸੀਂ ਵੀ ਏਦਾਂ ਨਾ ਤੁਸੀਂ ਕਰੋ ਹੁਣ ਗੱਲ।
ਨਾ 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 ਠੀਕ ਆ ਜੀ ਬਾਈ ਜੀ, ਹੋਰ ਠੀਕ ਹੈ।
ਤੁਸੀਂ ਤੁਸੀਂ ਪਿੰਨੀ ਹੈ ਜੀ।
ਆ ਵੀ ਸ਼ਿਕਾਰੀ ਹੈ।
ਚਲੋ ਦੱਸੋ ਫਿਰ ਆਪਣੇ ਸ਼ਿਕਾਰ ਦੀ ਗੱਲ।
ਨਾ ਕੋਈ ਸ਼ਿਕਾਰੀ ਨਹੀਂ ਆਦੀ ਨਹੀਂ ਹੈ।
ਇਹ ਤਾਂ ਹੁਣ ਤੁਸੀਂ ਇਹ ਆਦੀਆਂ ਪਿੰਨੀਆਂ ਦੇ ਮੁੱਲ ਮੋੜ ਦੋ ਹੁਣ ਤੁਸੀਂ।
ਨਾ ਨਾ ਬਸ ਆਪਾਂ ਨਹੀਂ ਪਿੰਨੇ ਖਾ ਖਾਧੀ ਨਹੀਂ, ਪਿੰਨੀ ਦਾ ਖਾਧੀ ਨਹੀਂ, ਪਿੰਨੀ ਦਾ ਕੁੰਡਾ ਨਹੀਂ ਖੋਲਦਾ, ਪਿੰਨੀ ਤੇ ਖਲਾਉਣੀ ਆ।
ਕੁੰਡਾ ਤਾਂ ਤਾਂ ਖੋਲਦਾ ਜਿਹਦੀ ਕਿ ਬੰਦਾ ਦੂਆ ਨਾ ਹੁੰਦਾ ਸਾਗ ਵਾਲਾ।
ਇਹ ਇਹ ਸਾਗ ਵਾਲਾ ਬੰਦਾ ਹੀ ਸੀ।
ਮੈਂ ਇਹਨੂੰ ਕਿਹਾ ਵੀ ਤਾਂ ਆਪਣਾ ਵੀ ਅੱਗਾ ਖੋਲਿਆ,
ਇਹ ਗੱਲ ਹੋਈ ਆ।
ਸਾਦੇ ਹੀ ਲਾਗੇ ਕੁੰਡੇ ਖੜੋ ਕੋਲ, ਮੈਂ ਨਾੜ ਜੋਰ ਤੇ ਨਹੀਂ ਡਾਂਗ ਫਿਰੂਗੀ ਥੋੜੇ ਪਰ।
ਤੂੰ ਹੀ ਤਾਂ ਕਹਿੰਦਾ ਮੇਰਾ ਆਟਾ ਸੁਸਰੀ ਨੇ ਖਾ ਲਿਆ, ਤਾਂ ਹੀ ਤਾਂ ਬੰਦੇ ਭੇਜੇ।
ਹਾਂ।
ਗੱਲਾਂ ਬਾਤਾਂ ਤਾਂ ਬਹੁਤ ਨੇ ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਹੁਣ ਵੱਧਦੇ ਹਾਂ ਅਗਲੇ ਪਿੰਡ ਵੱਲ। ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਕੈਮਰਾਮੈਨ ਧਨੰਜੇ ਸ਼ਰਮਾ ਦੇ ਨਾਲ ਹਾਕਮ ਸਿੰਘ ਅਹਿਮਦਗੜੀਆ, PTC News, RaniMajra.